A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਮੋਰਿੰਡਾ ਸ਼ਹਿਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਤੁਹਾਨੂੰ ਪਹਿਲਾਂ ਵੀ ਵੀਡੀਓ ਦਿਖਾ ਚੁੱਕੇ ਹਾਂ ਐਸ ਕੇ ਟੈਕਸਟਾਈਲ ਦੀਆਂ। ਸੋ ਹੁਣ ਰੱਖੜੀਆਂ ਆ ਗਈਆਂ, ਰੱਖੜੀਆਂ ਦੇ ਮੌਕੇ ਇਹਨਾਂ ਨੇ ਕੀ ਕੀ ਸੇਲਾਂ ਲਾਈਆਂ ਨੇ, ਆਪਾਂ ਚੱਲਦੇ ਹਾਂ ਕਾਲਾ ਵੀਰ ਜੀ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਹਾਂਜੀ ਕਾਲਾ ਵੀਰ ਜੀ, ਕੀ ਹਾਲ ਹੈ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਹੋਰ ਬੜੇ ਟਰੱਕ ਆਏ ਆ ਜੀ ਅੱਜ, ਬੜੇ ਪਾਰਸਲ ਆਏ ਆ, ਮਾਲ ਬਹੁਤ ਆਇਆ ਇਹ।
ਮੈਂ ਕਿਹਾ ਜੀ ਬੜਾ ਬਹੁਤ ਕੁਆਂਟੀਟੀ ਦਾ ਮਾਲ ਆਇਆ, ਪਾਰਸਲਾਂ ਦੇ ਪਾਰਸਲ ਚੈੱਕ ਕਰਾਓ ਜੀ, ਫੁੱਲ ਬੜਾ ਫੁੱਲ ਕੁਆਂਟੀਟੀ।
ਰੱਖੜੀਆਂ ਆ ਗਈਆਂ।
ਲੱਖੜੀ ਦੀ ਭਾਰੀ ਸੇਲ ਲੱਗਣ ਜਾ ਰਹੀ ਹੈ ਐਸਕੇ ਟੈਕਸਟਾਈਲ ਮੋਰਿੰਡਾ, ਮੇਨ ਲੁਧਿਆਣਾ ਹਾਈਵੇ, ਆਪੋਜ਼ਿਟ ਪੈਲਸ।
ਅੱਛਾ ਜੀ। ਹਾਂਜੀ।
ਵੀ ਕਸਟਮਰਾਂ ਦੇ ਕਰਨੇ ਆ ਫਾਇਦੇ ਆਪਾਂ ਨੇ।
ਵਾਹ ਜੀ ਵਾਹ।
ਜਿਵੇਂ ਪਹਿਲਾਂ ਸੇਲ ਆਈ ਸੀ ਲੱਖੜੀਆਂ ਦੀ, ਉਦਾਂ ਹੀ ਭਾਰੀ ਸੇਲ ਲੱਗਣ ਜਾ ਰਹੀ ਹੈ।
ਹਾਂਜੀ, ਹਾਂਜੀ। ਹਾਂਜੀ।
ਕੋਈ ਐ ਨਹੀਂ ਵੀ ਪੁਰਾਣੇ ਮਾਲ ਤੇ ਸਟਾਕ ਤੇ ਸੇਲ ਲੱਗਣੀ ਆ।
ਅੱਛਾ ਜੀ।
ਸਾਰੇ ਫਰੈਸ਼ ਮਾਲ ਆ, ਭਾਵੇਂ ਜੈਵੀ ਲੋਨ ਤੋਂ ਲੈ ਲਓ, ਭਾਵੇਂ ਤੁਸੀਂ ਇਦਾਂ ਦੇ ਡਿਜੀਟਲ ਪੀਸ ਲੈ ਲਓ।
ਹਾਂਜੀ।
ਮਾਰਕੀਟ 'ਚ ਵੱਡੇ ਵੱਡੇ ਫਾਇਦੇ ਕਰਨੇ, ਪਰ ਇੱਕੋ ਕੰਮ ਕਰਨਾ ਪੈਣਾ, ਕਹਿੰਦੇ ਵੀਡੀਓ ਕਰਨੀ ਪੈਣੀ ਦੱਬ ਕੇ ਸ਼ੇਅਰ, ਪੇਜ ਨੂੰ ਕਰਨਾ ਪੈਣਾ ਫੋਲੋ।
ਹਾਂਜੀ। ਹਾਂ। ਫੋਲੋ।
ਆ ਲਓ ਜੀ, ਆ ਚੈੱਕ ਕਰੋ ਜੀ, ਪਹਿਲੀ ਡਿਜ਼ਾਈਨਿੰਗ ਕਰੇਵ ਦੇ ਉੱਤੇ ਜੀ, ਆ ਲਓ।
ਹਾਂਜੀ। ਅੱਛਾ ਜੀ।
ਸੂਟ ਰਹੇਗਾ ਜੀ ਪੂਰਾ ਆਲ ਓਵਰ ਪੰਜ ਮੀਟਰ ਕਰੇਵ ਦਾ।
ਮਹਿੰਗਾ ਲੱਗਦਾ ਜੀ।
ਪੂਰਾ ਨੈਕ ਤੇ ਵਰਕ, ਘੇਰੇ ਤੇ ਝਾੜੂ ਲੈਸ, ਦੁਪੱਟਾ ਮਿਲਣਾ ਜੀ ਸੈਮੀ ਪਿਓਰ ਦਾ।
ਹਾਂਜੀ।
ਸਵਾ ਦੋ ਮੀਟਰ ਕੱਟਦਾ ਜੀ। ਆ ਲਓ, ਕੰਟਰਾਸਟ ਮਿਲਨੇ ਆ ਦੁਪੱਟੇ।
ਹਾਂਜੀ।
ਇਹ ਸੂਟ ਸੇਲ ਹੁੰਦਾ ਰਿਟੇਲ ਚ ਸਾਢੇ ਤਿੰਨ ਸੌ ਦਾ ਜੀ।
ਅੱਛਾ ਜੀ।
ਆਪਾਂ ਨੇ ਕਰਨੇ ਆ ਭੈਣਾਂ ਦੇ ਫਾਇਦੇ, ਆਪਾਂ ਨੇ ਦੇਣੇ ਆ ਹਜ਼ਾਰ ਰੁਪਏ ਦੇ ਚਾਰ ਸੂਟ ਵੀ ਸਿੰਗਲ ਸੂਟ ਮਿਲਣਾ ਢਾਈ ਸੌ ਰੁਪਏ ਦਾ।
ਢਾਈ ਸੌ ਦਾ।
ਧਿਆਨ ਨਾਲ ਰੇਟ ਸੁਣਨੇ ਵੀ ਸਿੰਗਲ ਸੂਟ ਢਾਈ ਸੌ ਰੁਪਏ ਦਾ।
ਆਹਾ।
ਆ ਚੈੱਕ ਕਰੋ ਜੀ, ਕਲਰ ਚਾਰਟ ਕਿੰਨੇ ਸੋਹਣੇ ਸੋਹਣੇ ਆ।
ਹਾਂ।
ਦੁਪੱਟੇ ਕੰਟਰਾਸਟ ਚਾਰ ਚਾਰ ਰੰਗਾਂ ਦੀ ਮਿਲਣੀ ਆ ਫੈਮਿਲੀ।
ਤਾਂ ਕਢਾਈਆਂ ਵੀ ਸੋਹਣੀਆਂ ਨੇ।
ਰੇਟ ਦਾ ਧਮਾਕਾ ਵੀ ਢਾਈ ਸੌ ਸੂਟ।
ਹਾਂਜੀ।
ਭਾਵੇਂ ਡਾਰਕ ਕਲਰ ਲੈ ਲਓ, ਭਾਵੇਂ ਲੈ ਲਓ ਲਾਈਟ ਕਲਰ ਚਾਰਟ, ਰੇਟ ਰਹਿਣਾ ਇੱਕੋ ਸਿਰਫ ਦੋ ਸੌ ਪੰਜਾਹ ਰੁਪਏ।
ਕਾਲਾ ਵੀਰ ਜੀ, ਭੀੜ ਲੱਗ ਜਾਣੀ ਹੈ।
ਉਹ ਮੈਂ ਕਿਹਾ ਵੀਰ ਜੀ, ਜਿੰਨੀ ਮਰਜ਼ੀ ਕੁਆਂਟੀਟੀ ਲੈ ਜਾਓ, ਭਾਵੇਂ ਇੱਕ ਨਾਲ ਦਾ ਹਜ਼ਾਰ ਹਜ਼ਾਰ ਪੀਸ ਲੈ ਜਾਓ, ਪਾਰਸਲ ਦੇ ਪਾਰਸਲ ਬੰਦ ਲੈ ਜਾਓ, ਢਾਈ ਸੌ ਚ ਮਿਲਣਾ ਜੀ।
ਹਾਂਜੀ। ਵਾਹ ਜੀ ਵਾਹ।
ਚੱਕ ਬੇਟੇ। ਉਹਦੇ ਬਾਅਦ ਅਗਲੀ ਡਿਜ਼ਾਈਨਿੰਗ ਜੀ, ਹੋਰ ਧਮਾਕਾ ਜੀ, ਆ ਲਓ।
ਲਿਆਓ ਜੀ।
ਇਹ ਡਿਜ਼ਾਈਨਿੰਗ ਤਿਆਰ ਕਰਾਈ ਪੀਸੀ ਕਾਟਨ ਦੇ ਉੱਤੇ ਜੀ, ਪਿਓਰ ਪੀਸੀ ਕਾਟਨ ਤੇ ਡਿਜ਼ਾਈਨਿੰਗ ਤਿਆਰ ਕਰਾਈ ਹੈ। ਨੈਕ ਦੇ ਉੱਤੇ ਕਿੰਨਾ ਸੋਹਣਾ ਵਰਕ, ਘੇਰੇ ਤੇ ਕੰਮ ਚੈੱਕ ਕਰਾਓ ਜੀ।
ਹਾਂਜੀ।
ਦੁਪੱਟਾ ਲਵਾਇਆ ਢਾਈ ਮੀਟਰ ਕਰਦਾ ਵਰਕ ਵਾਲਾ ਜੀ, ਇਹ ਕਰਾਓ ਚੈੱਕ।
ਕਾਟਨ ਪਿਓਰ ਹੈ ਜੀ।
ਬਾਜ਼ਾਰ ਸੂਟ ਵਿਕਦਾ ਜੀ ਸਾਢੇ ਚਾਰ ਸੌ ਚਾਰ ਸੌ ਰੁਪਏ ਦਾ, ਆਪਾਂ ਨੇ ਲਾ ਕੇ ਦੇਣਾ ਨੌਂ ਸੌ ਰੁਪਏ ਦੇ ਚਾਰ ਸੂਟ ਧੀਮਾਨ ਜੀ।
ਅੱਛਾ ਜੀ।
ਵੀ ਮਤਲਬ ਸਿੰਗਲ ਸੂਟ ਪੈ ਗਿਆ ਦੋ ਸੌ ਪੱਚੀ ਰੁਪਏ ਦਾ।
ਓ ਵਾਹ ਜੀ ਵਾਹ।
ਚੈੱਕ ਕਰਾਓ ਜੀ ਡਿਜ਼ਾਈਨ, ਕਲਰ ਚਾਰਟ ਚੈੱਕ ਕਰਾਓ ਜੀ, ਕਿੰਨੇ ਸੋਹਣੇ ਸੋਹਣੇ ਆ।
ਇੰਨਾ ਫਾਇਦਾ ਕਰਦੇ ਹੋ ਤੁਸੀਂ ਤਾਂ ਬਹੁਤ ਜ਼ਿਆਦਾ।
ਮੈਂ ਕਿਹਾ ਭੈਣਾਂ ਦੇ ਕਰਨੇ ਆ ਫਾਇਦੇ, ਨਵੇਂ ਮਾਲ ਤੇ ਲਾਤੀ ਭਾਰੀ ਸੇਲ, ਪਰ ਵੀਡੀਓ ਧਿਆਨ ਨਾਲ ਦੇਖਣੀ ਆ, ਬਹੁਤ ਵੱਡੇ ਵੱਡੇ ਫਾਇਦੇ ਆਉਣੇ ਆ। ਇਹ ਤਾਂ ਮਸ਼ਹੂਰੀ ਸ਼ੁਰੂ ਹੋਈ ਆ, ਪੂਰੀ ਐਂਡ ਤੱਕ ਦੇਖਣੀ ਆ ਵੀਡੀਓ ਧਿਆਨ ਨਾਲ। ਆ ਲਓ ਜੀ।
ਹਾਂਜੀ, ਮਾਲ ਬਹੁਤ ਪਿਆ।
ਬਹੁਤ ਮਾਲ ਆ, ਚੈੱਕ ਕਰਾਓ ਜੀ, ਵਿਸਕੋਸ ਜੋਰਜੱਟ, ਜਿਹੜੇ ਕਹਿੰਦੇ ਮਾਰਕੀਟ ਪੰਜ ਸੌ ਛੇ ਸੌ ਰੁਪਏ।
ਹਾਂਜੀ।
ਆ ਚੈੱਕ ਕਰਾਓ ਜੀ, ਪੂਰਾ ਫਰੰਟ ਦੇ ਉੱਤੇ ਵਰਕ, ਬਲੈਕ ਰੰਗ ਜਿਹਦੀ ਪੂਰੀ ਰਹਿੰਦੀ ਆ ਡਿਮਾਂਡ।
ਕਾਲਾ ਰੰਗ,
ਦੁਪੱਟਾ ਮਿਲੇਗਾ ਜੀ ਜੋਰਜੱਟ ਦਾ, ਟੂ ਸਾਈਡ ਵਰਕ ਕੀਤਾ ਪਿਆ। ਬਾਜ਼ਾਰ ਸੂਟ ਵਿਕਦਾ ਜੀ ਪੰਜ ਸੌ ਛੇ ਸੌ ਰੁਪਏ ਦਾ, ਭੈਣਾਂ ਦੇ ਕਰ ਦੇਣੇ ਫਾਇਦੇ, ਸਾਢੇ ਛੇ ਸੌ ਵਾਲਾ ਸੂਟ ਇੱਕ ਨਾ ਇੱਕ ਫ੍ਰੀ।
ਵੀ ਮਤਲਬ ਤਿੰਨ ਸੌ ਪੱਚੀ ਦਾ ਸੂਟ।
ਆਹਾ। ਉਹ ਤਿੰਨ ਸੌ ਪੱਚੀ ਦਾ।
ਧਿਆਨ ਨਾਲ ਰੇਟ ਸੁਣ ਲਿਓ, ਤਿੰਨ ਸੌ ਪੱਚੀ। ਕਲਰ ਚਾਰਟ ਇੱਕ ਤੋਂ ਇੱਕ, ਭਾਵੇਂ ਲੈ ਲਓ ਸਰਦਾਰੀ ਕਲਰ ਚਾਰਟ, ਭਾਵੇਂ ਲੈ ਲਓ ਡਾਰਕ,
ਜਿੰਨੇ ਮਰਜ਼ੀ ਲੈ ਲਓ।
ਜਿੰਨੇ ਮਰਜ਼ੀ। ਮੈਂ ਕਿਹਾ ਭਾਵੇਂ ਟਰੱਕ ਭਰ ਕੇ ਲੈ ਜਾਓ, ਤਿੰਨ ਸੌ ਪੱਚੀ ਦਾ ਸੂਟ। ਦੁਪੱਟਾ ਦੇਖੋ ਜੀ, ਕਿੰਨਾ ਸੋਹਣਾ ਵਰਕ ਹੋਇਆ ਪਿਆ, ਨਾਲੇ ਮਕੈਸ਼ ਲੱਗੀ ਪਈ ਆ। ਕਲਰ ਮਿਲਨੇ ਆ ਸਰਦਾਰੀ ਇਦਾਂ ਦੇ, ਸਿਰਫ ਤਿੰਨ ਸੌ ਪੱਚੀ ਦਾ ਸੂਟ ਜੀ। ਆ ਲਓ, ਚੈੱਕ ਕਰੀ ਚੱਲੋ ਜੀ। ਉਹਦੇ ਬਾਅਦ ਅਗਲਾ ਧਮਾਕਾ ਹੀ ਹੈ, ਕਰਾਓ ਚੈੱਕ।
ਹਾਂਜੀ।
ਇਹ ਹੈਗੀ ਆ ਧੀਮਾਨ ਜੀ ਡਿਜੀਟਲ ਮਸਲੀਨ।
ਅੱਛਾ ਜੀ।
ਜਿਹਨਾਂ ਚ ਹੁੰਦੀ ਆ ਲੁੱਟ, ਜਿਹੜੇ ਕਹਿੰਦੇ ਆ ਨੌਂ ਸੌ ਹਜ਼ਾਰ ਰੁਪਿਆ।
ਅੱਛਾ।
ਆਹ ਕਰਾਓ ਚੈੱਕ ਜੀ।
ਹਾਂ।
ਸਾਰੀ ਡਿਜੀਟਲ ਮਸਲੀਨ ਸਾਰਾ।
ਆ ਲਓ ਜੀ, ਜਿਹੜੇ ਲੁੱਟ ਹੋ ਗਏ ਇੱਥੇ ਆ ਜਾਓ ਹੁਣ।
ਆ ਚੈੱਕ ਕਰੋ ਜੀ, ਸਾਰਾ ਡਿਜੀਟਲ ਕੰਮ ਚੈੱਕ ਕਰਾਓ ਘੇਰੇ ਤੇ।
ਹਾਂ।
ਤੇ ਉਸ ਤੋਂ ਬਾਅਦ ਚੈੱਕ ਕਰਾ ਦਈਏ ਜੀ, ਆਹ ਦੇਖੋ ਜੀ, ਬੈਕ ਵੀ ਸਾਰੀ ਡਿਜੀਟਲ। ਇੱਕ ਹਜ਼ਾਰ ਪੰਜਾਹ ਰੁਪਏ ਸੂਟ ਵਿਕਦਾ ਜੀ ਮਾਰਕੀਟ।
ਹਾਂਜੀ।
ਦੁਪੱਟਾ ਦੇਣਾ ਆਪਾਂ ਨੇ ਨਾਲ ਪਿਓਰ ਮਸਲੀਨ ਦਾ, ਢਾਈ ਮੀਟਰ ਕੱਟ ਦਾ ਡਿਜੀਟਲ।
ਹਾਂਜੀ।
ਆ ਕਰਾਓ ਚੈੱਕ।
ਤੁਸੀਂ ਕਿੰਨੇ ਦਾ? ਅੱਠ ਸੌ ਦੇ ਦੋਗੇ?
ਉਹ ਮੈਂ ਕਿਹਾ ਧੀਮਾਨ ਜੀ, ਇੱਕ ਹਜ਼ਾਰ ਪੰਜਾਹ ਮਾਰਕੀਟ ਰੇਟ, ਕਲਰ ਮਿਲਨੇ ਆ ਚਾਰ। ਐਸਕੇ ਨੇ ਲਾਤੀ ਭਾਰੀ ਸੇਲ, ਨੌਂ ਸੌ ਦੇ ਦੋ।
ਅੱਛਾ ਜੀ।
ਸਿੰਗਲ ਸੂਟ ਮਿਲਣਾ, ਧਿਆਨ ਨਾਲ ਸੁਣ ਲਓ, ਸਾਢੇ ਚਾਰ ਸੌ ਰੁਪਏ ਦਾ।
ਸਾਢੇ ਚਾਰ ਸੌ ਦਾ। ਆਹਾ।
ਸਿੰਗਲ ਸੂਟ ਸਾਢੇ ਚਾਰ ਸੌ ਰੁਪਏ ਦਾ। ਡਿਜ਼ਾਈਨ ਤੇ ਕੁਆਂਟੀਟੀ ਮਿਲੇਗੀ ਫੁੱਲ ਬਟਾ ਫੁੱਲ। ਉਹਦੇ ਬਾਅਦ ਅਗਲੀ ਡਿਜ਼ਾਈਨ ਚੈੱਕ ਕਰਾਓ ਜੀ, ਸ਼ਿਮਰ ਬੇਸ ਦੇ ਉੱਤੇ ਆ ਲਓ। ਪਿਓਰ ਸ਼ਿਮਰ ਬੇਸ ਤੇ ਲਿਆਂਦੀ ਆ ਡਿਜ਼ਾਈਨਿੰਗ, ਸਾਰਾ ਚੈੱਕ ਕਰਾਓ ਜੀ, ਹੈਂਡ ਵਰਕ ਦਾ ਕੰਮ, ਡਿਜੀਟਲ ਸਾਰਾ।
ਹੱਥ ਦਾ ਹੋਇਆ ਕੰਮ ਹੈ।
ਬਾਜੂ ਚੈੱਕ ਕਰਾਓ ਜੀ, ਸਾਰੇ ਡਿਜੀਟਲ।
ਹਾਂਜੀ।
ਧੀਮਾਨ ਜੀ ਦੀ ਬਾਟਮ ਹੀ ਰਹਿਣੀ ਆ ਪਿਓਰ ਮੋਡਲ ਦੀ ਤਿੰਨ ਮੀਟਰ।
ਅੱਛਾ ਜੀ।
ਸੇਮ ਮਾਡਲ ਵਾਲੇ ਪੀਸ।
ਫੋਟੋ ਵਾਲੇ।
ਮਾਰਕੀਟ ਸੂਟ ਵਿਕਦਾ ਜੀ ਇੱਕ ਹਜ਼ਾਰ ਪੰਜਾਹ ਰੁਪਏ ਦਾ। ਪਿਓਰ ਸ਼ਿਮਰ ਬੇਸ ਦੇ ਉੱਤੇ ਡਿਜ਼ਾਈਨਿੰਗ ਚੈੱਕ ਕਰੋ ਜੀ, ਢਾਈ ਮੀਟਰ ਕਰਦਾ ਦੁਪੱਟਾ ਪਿਓਰ ਸ਼ਿਮਰ ਦਾ।
ਹਜ਼ਾਰ ਰੁਪਏ ਮਾਰਕੀਟ ਰੇਟ ਹੈ।
ਵੀਰ ਜੀ, ਕਲਰ ਮਿਲਨੇ ਆ ਚਾਰ, ਡਿਜ਼ਾਈਨ ਤੇ ਕੁਆਂਟੀਟੀ ਦੀ ਕੋਈ ਕਮੀ ਨਹੀਂ ਹੈਗੀ, ਚੈੱਕ ਕਰਾਓ ਜੀ, ਆ ਲਓ।
ਹਾਂਜੀ।
ਦੂਜਾ ਡਿਜ਼ਾਈਨ ਚੈੱਕ ਕਰੋ ਜੀ, ਪੰਦਰਾਂ ਦੇ ਵੀਹ ਦਊਂਗਾ ਡਿਜ਼ਾਈਨ ਇੱਛਾ, ਚੈੱਕ ਕਰੋ ਜੀ ਦੂਜਾ ਡਿਜ਼ਾਈਨ।
ਹਾਂਜੀ।
ਲਾਈਟ ਕਲਰ ਚਾਰਟ ਦਾ ਹੀ ਹੈ, ਕਰੋ ਚੈੱਕ ਜੀ, ਆ ਲਓ।
ਅੱਛਾ ਜੀ।
ਸਾਰਾ ਡਿਜੀਟਲ ਦੇ ਵਿੱਚ, ਬਾਜੂ ਵੀ ਡਿਜੀਟਲ, ਪਿਓਰ ਸ਼ਿਮਰ ਮੋਡਲ ਦੀ ਬਾਟਮ, ਦੁਪੱਟਾ ਮਿਲਣਾ ਡਿਜੀਟਲ। ਮਾਰਕੀਟ ਰੇਟ ਇੱਕ ਹਜ਼ਾਰ ਪੰਜਾਹ ਰੁਪਏ। ਮੈਂ ਕਿਹਾ ਵੀਡੀਓ ਧਿਆਨ ਨਾਲ ਸੁਣਨੀ ਆ, ਨੌਂ ਸੌ ਦੇ ਲਾ ਕੇ ਦੇਣੇ ਆ ਦੋ ਸੂਟ।
ਸਾਢੇ ਚਾਰ ਸੌ ਦਾ ਇੱਕ।
ਸਿੰਗਲ ਸੂਟ ਨਾ ਸਾਢੇ ਚਾਰ ਸੌ ਰੁਪਏ ਦਾ।
ਵਾਹ ਜੀ ਵਾਹ, ਕਾਲਾ ਜੀ।
ਲੱਕੜੀ ਦੀ ਭਾਰੀ ਸੇਲ ਲੱਗੀ, ਕਲਰ ਚਾਰਟ ਚੈੱਕ ਕਰ ਲਓ, ਚਾਰ ਚਾਰ ਰੰਗਾਂ ਦੀ ਫੈਮਿਲੀ ਆ ਲਓ।
ਹਾਂ। ਧਮਾਕੇ ਹੀ ਕਰ ਦੇਣੇ ਆ।
ਆ ਲਓ, ਉਸ ਤੋਂ ਬਾਅਦ ਉਸ ਤੋਂ ਬਾਅਦ ਚੈੱਕ ਕਰਾਓ ਜੀ, ਆ ਲਓ ਵਿਸਕੋਸ ਔਰਗੰਜਾ ਦੇ ਉੱਤੇ।
ਧਮਾਕਾ। ਹਾਂ ਹਾਂ, ਮਾਡਲ ਵਾਲਾ ਸੂਟ ਦੇਖੋ।
ਮਾਡਲ ਦਾ ਸੂਟ ਜੈਵੀ ਲਾਉਣ ਦਾ ਜੀ, ਆ ਲਓ। ਜਿਹੜਾ ਮਾਰਕੀਟ ਵਿਕਦਾ ਜੀ ਗਿਆਰਾਂ ਸੌ, ਬਾਰਾਂ ਸੌ, ਇੱਕ ਹਜ਼ਾਰ ਪੰਜਾਹ ਰੁਪਏ।
ਅੱਛਾ ਜੀ।
ਆ ਚੈੱਕ ਕਰਾਓ ਜੀ, ਵਿਸਕੋਸ ਔਰਗੰਜਾ ਨਾ ਹੋਈ ਤਾਂ ਲੱਖ ਰੁਪਿਆ ਨਾ ਆਈ, ਚੈੱਕ ਕਰਾ ਦਿਓ।
ਆ ਲਓ ਜੀ, ਸੁਣ ਲਓ ਜੀ, ਇੱਕ ਲੱਖ ਰੁਪਏ ਇਨਾਮ ਮਿਲੂ।
ਸਾਰਾ ਡਿਜੀਟਲ ਕੰਮ, ਵਰਕ ਦੇਖੋ ਜੀ ਸਾਰਾ ਸ਼ੀਸ਼ਿਆਂ ਦਾ। ਦੁਪੱਟੇ ਲਵਾਇਆ ਬੜੇ ਸ਼ਾਨਦਾਰ ਪਿਓਰ ਦੇ ਦੁਪੱਟੇ ਮਕੈਸ਼ਾਂ ਵਾਲੇ ਆ ਲਓ। ਆ ਚੈੱਕ ਕਰਾਓ ਜੀ, ਪਿਓਰ ਦਾ ਦੁਪੱਟਾ ਢਾਈ ਮੀਟਰ ਕੱਟਦਾ।
ਹਾਂਜੀ।
ਦੁਪੱਟਾ ਮਕੈਸ਼ ਵਾਲਾ, ਕਲਰ ਮਿਲਨੇ ਆ ਚਾਰ।
ਰੇਟ?
ਗਿਆਰਾਂ ਸੌ ਦਾ ਸੂਟ, ਇੱਕ ਨਾ ਇੱਕ ਫ੍ਰੀ, ਸਾਢੇ ਪੰਜ ਸੌ ਦਾ।
ਸਾਢੇ ਪੰਜ ਸੌ ਦਾ ਇੱਕ।
ਚੈੱਕ ਕਰ ਲਓ ਜੀ, ਪੰਜ ਸੌ ਪੰਜਾਹ ਰੁਪਏ ਦੀ ਰੇਂਜ ਕਤੇ ਨਹੀਂ ਮਿਲਣੀ ਇਹ ਜੀ ਵੈਰਾਈਟੀ।
ਵਾਹ ਜੀ ਵਾਹ।
ਉਹਦੇ ਬਾਅਦ ਚੈੱਕ ਕਰੋ ਜੀ, ਹਲੋ ਬਰਬਰੀ ਬੇਸ ਦੇ ਉੱਤੇ ਹਲੋ ਬੜੀ ਸੋਹਣੀ ਡਿਜ਼ਾਈਨਿੰਗ ਆ, ਦੇਖੋ ਜੀ, ਪੂਰੇ ਫਰੰਟ ਦੇ ਉੱਤੇ ਵਰਕ।
ਆਹ। ਬੜੇ ਵਧੀਆ ਵਧੀਆ ਰੰਗ ਹੈ ਜੀ।
ਦੁਪੱਟੇ ਮੈਂ ਕਿਹਾ ਉਹਦੇ ਨਾਲੋਂ ਵੀ ਸੋਹਣੇ ਲਵਾਤੇ ਆ, ਕਰਾਓ ਚੈੱਕ ਜੀ।
ਬਾਰਾਂ ਤੇਰਾਂ ਸੌ ਵਾਲਾ ਸੂਟ ਲਾ ਕੇ ਦੇਣੇ ਆ ਤੇਰਾਂ ਸੌ ਦੇ ਦੋ, ਸਾਢੇ ਛੇ ਸੌ ਸਿੰਗਲ ਸੂਟ ਆ ਲੋ।
ਹਾਂਜੀ
ਕਲਰ ਮਿਲਨੇ ਏਦਾਂ ਦੇ ਚਾਰ ਚਾਰ ਰੰਗ ਸਾਢੇ ਛੇ ਸੌ ਦੀ ਰੇਂਜ ਚ।
ਆਹਾ ਲਓ ਛੇਤੀ ਛੇਤੀ ਆ ਜਾਓ ਜੀ ਐਸਕੇ ਟੈਕਸਟਾਈਲ ਤੇ।
ਆ ਲੋ, ਉਹਦੇ ਬਾਅਦ ਕਲਰ ਚਾਰਟ ਮਿਲਨੇ ਆ ਦੋ, ਦੋਨੇ ਕਲਰ ਚਾਰਟ ਸੁਪਰ ਪਾਸ।
ਹਾਂ,
ਆ ਚੈੱਕ ਕਰਾਓ ਜੀ, ਆ ਲੋ, ਇਹ ਵੀ colour chart metallic colour chart ਜਿਹਨੂੰ ਕਹਿੰਦੇ ਆ ਸਰਦਾਰੀ। ਆ ਲੋ, ਦੁਪੱਟਾ ਬੜਾ ਸ਼ਾਨਦਾਰ ਲਵਾਇਆ ਦੇਖੋ ਜੀ ਇਧਰ ਬਰਬਰੀ ਬੇਸ ਦਾ, ਬੜਾ ਡਿਜੀਟਲ ਦੁਪੱਟਾ, ਢਾਈ ਮੀਟਰ ਕੱਟ ਦਾ, ਪ੍ਰੋਪਰ ਲੈਂਥ।
ਸਰਦਾਰੀ। ਹਾਂਜੀ
ਕਲਰ ਚਾਰ, ਤੇਰਾਂ ਸੌ ਵਾਲਾ ਸੂਟ ਇੱਕ ਨਾ ਇੱਕ ਫ੍ਰੀ, ਸਾਢੇ ਛੇ ਸੌ ਰੁਪਏ।
ਹਾਂਜੀ, ਸਾਢੇ ਛੇ ਸੌ।
ਚੱਕੀ ਚਲੋ ਜੀ ਡਿਜ਼ਾਈਨਿੰਗ ਬੜੀ।
ਕਾਲਾ ਜੀ, ਮਿਲਣੇ ਕਿੱਥੇ ਐ?
ਮਿਲਣਾ ਕਿੱਥੇ ਆ ਜੀ? ਐਸਕੇ ਟੈਕਸਟਾਈਲ ਮੋਰਿੰਡਾ, main Ludhiana highway, opposite Raj Mahal palace.
ਆ ਇਸ
ਉਹਦੇ ਬਾਅਦ ਇੱਕ ਧਮਾਕਾ ਹੋਰ ਕਰਨਾ ਧੀਮਾਨ ਜੀ, ਇਹ ਚੈੱਕ ਕਰੋ।
ਅੱਛਾ ਜੀ।
ਇਹ ਤਿਆਰ ਕਰਾਈ ਹੈ ਡਿਜ਼ਾਈਨਿੰਗ ਪਿਓਰ ਜਾਮ ਦੇ ਉੱਤੇ। ਆ ਚੈੱਕ ਕਰਾਓ ਜੀ, ਇਹ ਸੂਟ ਬਾਜ਼ਾਰ ਸੇਲ ਹੁੰਦਾ ਜੀ ਬਾਰਾਂ ਸੌ, ਇੱਕ ਹਜ਼ਾਰ ਪੰਜਾਹ ਰੁਪਏ।
ਆਹ
ਸਾਰਾ ਆਰੀ ਵਰਕ ਦਾ ਕੰਮ, ਪਿਓਰ ਜਾਮ ਡਿਜੀਟਲ ਦੇ ਵਿੱਚ।
ਹਾਂਜੀ
ਬੈਕ ਚੈੱਕ ਕਰਾਓ ਜੀ, ਸਾਰੀ ਡਿਜੀਟਲ। ਡਿਜ਼ਾਈਨ ਦਊਂਗਾ ਘੱਟੋ ਘੱਟ ਪੰਦਰਾਂ ਤੋਂ ਵੀਹ, ਠੀਕ ਹੈ ਜੀ।
ਹਾਂਜੀ
ਬਾਰਾਂ ਤੇਰਾਂ ਸੌ ਰੇਟ ਬਾਜ਼ਾਰ, ਦੁਪੱਟਾ ਮਿਲਣਾ ਜੀ ਨਾਲ ਪਿਓਰ ਦਾ। ਆ ਲੋ, ਹਾਫ ਪਿਓਰ ਦੇ ਦੁਪੱਟੇ ਢਾਈ ਢਾਈ ਮੀਟਰ ਕਰਦੇ ਇਦਾਂ ਦੇ ਪ੍ਰਿੰਟ।
ਜੀ।
ਕਲਰ ਮਿਲਨੇ ਆ ਚਾਰ।
ਚਾਰ।
ਇਹ ਸੂਟ ਲਾ ਕੇ ਦੇਣਾ ਜੀ ਪਿਓਰ ਜਾਮ ਦਾ, ਮੈਂ ਕਹਿੰਦਾ ਰੇਟ ਧਿਆਨ ਨਾਲ ਸੁਣਨਾ, ਛੇ ਸੌ ਪੱਚੀ ਰੁਪਏ ਦਾ।
ਛੇ ਸੌ ਪੱਚੀ ਦਾ ਜੀ।
ਛੇ ਸੌ ਪੱਚੀ ਦਾ ਸੂਟ, ਪਿਓਰ ਦੁਪੱਟਾ, ਪਿਓਰ ਜਾਮ, ਬਾਰਾਂ ਤੇਰਾਂ ਸੌ ਵਾਲੀ ਡਿਜ਼ਾਈਨਿੰਗ, ਸਿਰਫ ਛੇ ਸੌ ਪੱਚੀ।
ਹਾਂਜੀ ਕਾਲਾ ਜੀ, ਠੀਕ ਕਹਿ ਰਹੇ ਆ ਤੁਸੀਂ?
ਮੈਂ ਕਿਹਾ ਤੂੰ ਜੀ ਚੈੱਕ ਕਰੋ ਜੀ ਕਿੰਨੀ ਕੁਆਂਟੀਟੀ, ਲੱਖੜੀਆਂ ਦੇ ਫਾਇਦੇ ਕਰਨੇ ਆ ਭੈਣਾਂ ਦੇ।
ਕੁਆਂਟੀਟੀ ਦਾ ਮੈਂ ਮੈਨੂੰ ਤਾਂ ਐਂ ਲੱਗਦਾ ਜੀ ਟਰੱਕ ਭਰ ਲਓ ਚਾਹੇ।
ਮੈਂ ਕਿਹਾ ਭਾਵੇਂ ਟਰੱਕਾਂ ਦੇ ਟਰੱਕ ਭਰ ਕੇ ਲੈ ਜਾਓ। ਅਗਲੀ ਡੀ ਚੈੱਕ ਕਰੋ, ਪਾਕਿਸਤਾਨੀ ਸੂਟ ਆ ਲੋ, ਪਿਓਰ ਮਸਲੀਨ, ਬਾਜੂ ਰਹਿਣੇ ਆ ਸਾਰੇ ਡਿਜੀਟਲ। ਬੈਕ ਚੈੱਕ ਕਰਾਓ, ਬੈਕ ਵੀ ਡਿਜੀਟਲ ਆ, ਕਰਾਓ ਚੈੱਕ ਜੀ। ਬਾਟਮ ਮਡਾਲ ਦੀ, ਦੁਪੱਟਾ ਬੜਾ ਸ਼ਾਨਦਾਰ ਰਹੇਗਾ ਇਹਦਾ ਪਿਓਰ। ਆ ਲੋ, ਪਿਓਰ ਦਾ ਦੁਪੱਟਾ, ਦੁਪੱਟੇ ਤੇ ਲਵਾਈ ਆ four side lace. Market rate ਗਿਆਰਾਂ ਸੌ, ਹਜ਼ਾਰ, ਸਾਢੇ ਨੌ ਸੌ। ਆਪਾਂ ਨੇ ਸੂਟ ਲਾ ਕੇ ਦੇਣਾ ਸਿਰਫ ਪੰਜ ਸੌ ਪਝੱਤਰ ਰੁਪਏ ਦਾ।
ਪੰਜ ਸੌ ਪਝੱਤਰ।
ਪੰਜ ਸੌ ਪਝੱਤਰ ਰੁਪਏ ਦੀ ਰੇਂਜ ਚ ਕਲਰ ਮਿਲਨੇ ਆ ਚਾਰ, ਡਿਜ਼ਾਈਨ ਮਿਲਣਗੇ ਪੰਦਰਾਂ ਤੋਂ ਵੀਹ। ਉਸ ਤੋਂ ਬਾਅਦ ਅਗਲੀ ਡਿਜ਼ਾਈਨ ਚੈੱਕ ਕਰਾਓ ਜੀ। ਆ ਲਓ ਤੁਸੀਂ, ਪਿਓਰ ਸ਼ਿਮਰ ਬੇਸ ਦੇ ਉੱਤੇ ਡਿਜ਼ਾਈਨਿੰਗ ਆ ਲਓ, ਚੈੱਕ ਕਰਾਓ ਜੀ, ਕਿੰਨਾ ਸੋਹਣਾ ਗਲਾਸ ਬੇਸ ਦੇ ਉੱਤੇ ਡਿਜ਼ਾਈਨਿੰਗ, ਟੋਟਲੀ ਹੈਂਡ ਵਰਕ ਦਾ ਕੰਮ, ਠੀਕ ਆ ਜੀ। ਮਡਾਲ ਦੀ ਬਾਟਮ, ਦੁਪੱਟਾ ਕਹਿੰਦੇ ਇਹ ਤੋਂ ਵੀ ਜ਼ਿਆਦਾ ਸੋਹਣਾ ਲਵਾਤਾ ਜੀ। ਆ ਲਓ, ਚੈੱਕ ਕਰੋ ਜੀ, ਪਿਓਰ ਮਕੈਸ਼ ਵਾਲਾ ਦੁਪੱਟਾ, ਢਾਈ ਮੀਟਰ ਕੱਟ ਦਾ, ਚੈੱਕ ਕਰਾਓ ਜੀ। ਆ ਲਓ, ਮੈਂ ਕਿਹਾ ਚਾਦਰਾਂ ਵਰਗੇ ਦੁਪੱਟੇ ਆ ਫੋਰ ਸਾਈਡ ਲੈਸਾਂ ਦੇ ਨਾਲ। ਕਲਰ ਮਿਲਨੇ ਆ ਚਾਰ, ਕੋਈ ਨਹੀਂ ਲੈਣਾ ਪੰਦਰਾਂ ਸੌ, ਕੋਈ ਨਹੀਂ ਲੈਣਾ ਸੋਲਾਂ ਸੌ।
ਹਾਂਜੀ।
ਸੂਟ ਲਾ ਕੇ ਦੇਣੇ ਆ ਪੰਦਰਾਂ ਸੌ ਦੋ ਵੀ ਸੱਤ ਸੌ ਪੰਜਾਹ ਰੁਪਏ ਦਾ ਸੂਟ।
ਸਾਢੇ ਸੱਤ ਸੌ ਦਾ।
ਸਾਢੇ ਸੱਤ ਸੌ ਦੀ ਰੇਂਜ ਚ ਸੂਟ, ਡਿਜ਼ਾਈਨ ਆਤਾਂ ਦੇ ਬੇਕੀਰਤ ਡਿਜ਼ਾਈਨ ਆ ਲਓ।
ਆਹ
ਉਹਦੇ ਬਾਅਦ ਅਗਲੀ ਡਿਜ਼ਾਈਨ ਤਿਆਰ ਕਰਾਈ ਚਾਕਲੇਟ ਬੇਸ ਦੇ ਉੱਤੇ, ਚੈੱਕ ਕਰੋ।
ਚਾਕਲੇਟ ਬੇਸ ਤੇ ਡਿਜ਼ਾਈਨਿੰਗ, ਸਾਰੇ ਡਬਲ ਹੈਡ ਦੇ ਕੰਮ। ਬਾਜੂ ਚੈੱਕ ਕਰਾਓ ਜੀ, ਕਿੰਨੇ ਸ਼ਾਨਦਾਰ ਆ। ਦੁਪੱਟੇ ਲਵਾਏ ਜੀ ਪਿਓਰ ਮਸਲੀਨ ਦੇ, ਢਾਈ ਮੀਟਰ ਕੱਟ ਦਾ। ਬਾਜ਼ਾਰ ਰੇਟ ਇੱਕ ਹਜ਼ਾਰ ਪੰਜਾਹ, ਗਿਆਰਾਂ ਸੌ ਆ। ਚੈੱਕ ਕਰਾਓ ਜੀ ਦੁਪੱਟੇ ਢਾਈ ਢਾਈ ਮੀਟਰ ਕੱਟ ਦੇ, ਵੱਡੇ ਵੱਡੇ ਫਾਇਦੇ ਹੋਣੇ ਆ।
ਹਾਂਜੀ।
ਕਲਰ ਮਿਲਨੇ ਆ ਚਾਰ ਤੋਂ ਜੀ, ਆ ਲਓ।
ਵਾਹ ਜੀ ਵਾਹ।
ਆ ਲਓ, ਇਦਾਂ ਦਾ ਮਿਲਣਾ ਕਲਰ ਚਾਰਟ। ਕੋਈ ਹਜ਼ਾਰ ਨਹੀਂ, ਕੋਈ ਨੌਂ ਸੌ ਨਹੀਂ, ਕੋਈ ਅੱਠ ਸੌ ਨਹੀਂ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ। ਘੱਟੋ ਘੱਟ ਇੱਕੋ ਵੈਰਾਈਟੀ ਚ ਸੌ ਡਿਜ਼ਾਈਨ ਦਊਂਗਾ, ਸੌ ਡਿਜ਼ਾਈਨ। ਧਿਆਨ ਨਾਲ ਸੁਣ ਲਓ, ਇੱਕੋ ਵੈਰਾਈਟੀ ਚ ਸੌ ਡਿਜ਼ਾਈਨ, ਡਬਲ ਹੈਡ ਦੇ ਕੰਮ, ਪਿਓਰ ਚਾਕਲੇਟ, ਬਾਜੂ ਰਹਿਣੇ ਆ ਵਰਕ। ਸੂਟ ਲਾ ਕੇ ਦੇਣਾ ਜੀ ਸਿਰਫ ਸਾਢੇ ਪੰਜ ਸੌ ਰੁਪਏ ਦਾ।
ਆਹ।
ਸਾਢੇ ਪੰਜ ਸੌ ਦੀ ਰੇਂਜ ਦੇ ਵਿੱਚ ਕੁਆਂਟੀਟੀ ਦੀ ਕੋਈ ਕਮੀ ਨਹੀਂ, ਜਿੰਨਾ ਮਰਜ਼ੀ ਦਿਲ ਖੋਲ ਕੇ ਆਰਡਰ ਕਰ ਸਕਦੇ ਆ, ਜਿੰਨੇ ਮਰਜ਼ੀ ਲੈ ਸਕਦੇ ਆ। ਇਦਾਂ ਦੇ ਮਿਲਨੇ ਆ ਕਲਰ ਚਾਰਟ, ਪੰਜ ਪੰਜ ਰੰਗਾਂ ਦੀ ਫੈਮਿਲੀ, ਸਿਰਫ ਸਾਢੇ ਪੰਜ ਸੌ ਦੀ ਰੇਂਜ 'ਚ। ਪਿਓਰ ਜਾਮ, ਜਿਹੜਾ ਸੂਟ ਬਾਜ਼ਾਰ 'ਚ ਸੇਲ ਹੁੰਦਾ ਜੀ, ਪਲੇਨ ਫੈਬਰਿਕ ਦਾ ਰੇਟ ਹੈਗਾ ਜੀ ਛੇ ਸੌ ਰੁਪਏ ਸੂਟ। ਪਿਓਰ ਜਾਮ, ਸਾਰੀ ਹੈਂਡ ਵਰਕ ਦਾ ਕੰਮ, ਨੈਕ ਦੇ ਘੇਰੇ ਦੇ ਕੰਮ ਚੈੱਕ ਕਰਾਓ ਜੀ, ਕਿੰਨਾ ਸੋਹਣਾ ਬਣਿਆ ਪਿਆ। ਜੇ ਪਿਓਰ ਜਾਮ ਨਾ ਹੋਈ ਤਾਂ ਲੱਖ ਰੁਪਈਆ ਇਨਾਮ ਆ, ਜੋ ਗੱਲ ਕਹਿਤੀ ਪੱਥਰ ਤੇ ਲਕੀਰ ਆ ਜੀ। ਲਓ, ਦੁਪੱਟਾ ਮਿਲੇਗਾ ਜੀ ਨਾਲ ਹਾਫ ਪਿਓਰ ਦਾ। ਜੇ ਕੋਈ ਸੈਮੀ ਦਾ ਦੁਪੱਟਾ ਸਾਬਤ ਕਰ ਦੂੰਗਾ ਤਾਂ ਵੀ ਲੱਖ ਰੁਪਇਆ ਇਨਾਮ ਆ ਜੀ। ਚੈੱਕ ਕਰੋ ਜੀ, ਪਿਓਰ ਦੇ ਦੁਪੱਟੇ ਦੇ ਨਾਲ ਇਦਾਂ ਦੇ ਮਾਡਲ ਵਾਲੇ ਪੀਸ, ਪੰਦਰਾਂ ਸੋਲਾਂ ਸੌ ਵਾਲੀ ਡਿਜ਼ਾਈਨਿੰਗ। ਕਲਰ ਚਾਰਟ ਦੇਖੀ ਚੱਲਿਓ, ਡਿਜ਼ਾਈਨ ਦੇਖੀ ਚੱਲਿਓ, ਇੱਕ ਤੋਂ ਇੱਕ। ਖਾਲੀ ਪਲੇਨ ਸੂਟ ਦਾ ਰੇਟ ਛੇ ਸੌ ਸੱਤ ਸੌ ਰੁਪਏ ਹੈ ਜੀ। ਹਲੋ, ਸਾਰੇ ਡਬਲ ਹੈਡ ਦੇ ਕੰਮ, ਨੈਕ ਤੇ ਦੇਖੋ ਕਿੰਨਾ ਸੋਹਣਾ ਕੰਮ, ਘੇਰੇ ਦੇ ਕੰਮ ਚੈੱਕ ਕਰਾਓ ਜੀ, ਕਿੰਨਾ ਸੋਹਣਾ ਹੈਂਡ ਵਰਕ। ਉਤੇ ਬਾਅਦ ਬਾਜੂ ਚੈੱਕ ਕਰਾਓ ਜੀ, ਕਿੰਨੇ ਸ਼ਾਨਦਾਰ ਆ। ਦੁਪੱਟੇ ਮਿਲਨੇ ਆ ਜੀ ਨਾਲ ਤੁਹਾਨੂੰ ਸਾਰੇ ਪਿਓਰ ਦੇ ਕੰਟਰਾਸਟ ਦੇ ਵਿੱਚ। ਆ ਲਓ, ਰੇਟ ਦਾ ਧਮਾਕਾ, ਬਾਰਾਂ ਸੌ ਪੰਦਰਾਂ ਸੌ ਆਪਾਂ ਨੇ ਨਹੀਂ ਲੈਣਾ, ਸੂਟ ਲਾ ਕੇ ਦੇਣਾ ਜੀ ਅੱਠ ਸੌ ਪਚਾਨਵੇਂ ਰੁਪਏ ਦਾ। ਪਿਓਰ ਜਾਮ ਨਾ ਹੋਈ ਤਾਂ ਵੀ ਲੱਖ ਰੁਪਏ ਇਨਾਮ, ਜੇ ਪਿਓਰ ਦਾ ਦੁਪੱਟਾ ਨਾ ਹੋਇਆ ਤਾਂ ਵੀ ਲੱਖ ਰੁਪਏ ਇਨਾਮ। ਸਾਰੇ ਬੁਟੀਕਾਂ ਵਾਲੇ ਸੂਟ ਬਾਜ਼ਾਰ ਬਾਰਾਂ ਸੌ ਪੰਦਰਾਂ ਸੌ, ਆਪਣਾ ਰੇਟ ਅੱਠ ਸੌ ਪਚਾਨਵੇਂ। ਘੱਟੋ ਘੱਟ ਡਿਜ਼ਾਈਨ ਦੇ ਦੂੰਗਾ ਘੱਟੋ ਘੱਟ ਸੌ ਤੇ ਡੇਢ ਸੌ। ਬਸ ਵੀਡੀਓ ਧਿਆਨ ਨਾਲ ਦੇਖਣੀ ਹੈ ਧੀਮਾਨ ਜੀ ਦੇ ਚੈਨਲ ਦੀ, ਵੀ ਤੁਹਾਡੇ ਵੱਡੇ ਵੱਡੇ ਫਾਇਦੇ ਹੋਣੇ ਆ ਜੀ। ਡਿਜ਼ਾਈਨ ਮਿਲਨੇ ਆ ਇੱਕ ਤੋਂ ਇੱਕ। ਜੇ ਮੈਂ ਡਿਜ਼ਾਈਨ ਖੋਲ੍ਹਣ ਲੱਗ ਗਿਆ, ਸਾਰੀ ਵੀਡੀਓ ਹੀ ਜਾਮ ਤੇ ਬਣ ਜਾਣੀ ਜੀ। ਧਿਆਨ ਨਾਲ ਸੁਣਨਾ, ਸਾਰੀ ਵੀਡੀਓ ਇੱਕੋ ਵੈਰਾਈਟੀ ਤੇ ਬਣ ਜਾਏਗੀ। ਸਾਰੇ ਨੈਕ ਦੇ ਉੱਤੇ ਵਰਕ, ਘੇਰੇ ਦੇ ਕੰਮ, ਬਾਜੂ ਬੜੇ ਸੋਹਣੇ ਆ ਜੀ। ਚੈੱਕ ਕਰੋ ਬੇਟੇ ਬਾਜੂ, ਬਾਜੂ ਪੂਰੇ ਮਿਲਨੇ ਆ ਹੈਵੀ। ਆ ਲਓ, ਸਾਰੇ ਬਾਜੂ ਵਰਕ ਦੇ ਨਾਲ ਰਹਿਣੇ ਆ, ਪ੍ਰੋਪਰ ਬਾਜੂ। ਦੁਪੱਟੇ ਕਹਿੰਦੇ ਇੱਕ ਤੋਂ ਇੱਕ ਸੋਹਣੇ। ਆ ਲਾ, ਢਾਈ ਢਾਈ ਮੀਟਰ ਕੱਟ ਦੇ ਦੁਪੱਟੇ, ਪਿਓਰ ਦੇ ਦੁਪੱਟੇ, ਕਲਰ ਉਸ ਤੇ ਵੀ ਸੋਹਣੇ। ਆ ਲਓ ਜੀ, ਕਲਰ ਚਾਰਟ ਬਹੁਤ ਹੈ ਇਹ ਚ। ਉਹਦੇ ਬਾਅਦ ਸਭ ਤੋਂ ਜ਼ਿਆਦਾ ਡਿਜ਼ਾਈਨ ਵਿਕਣੇ ਵਾਲਾ ਡਿਮਾਂਡ ਦੇ ਵਿੱਚ ਮੋਰਾਂ ਵਾਲਾ।
ਮੋਰਾਂ ਵਾਲਾ ਸੂਟ ਤਿਆਰ ਕਰਾਦਾ ਪਿਓਰ ਜਾਮ ਦੇ ਉੱਤੇ ਆ। ਚੈੱਕ ਕਰਾਓ ਜੀ, ਕਿੰਨਾ ਸੋਹਣਾ ਫੈਬਰਿਕ, ਪਿਓਰ ਕਾਟਨ। ਬਾਜੂ ਚੈੱਕ ਕਰਾਓ ਜੀ, ਕਿੰਨੇ ਸ਼ਾਨਦਾਰ ਆ।
ਇਹ ਤੁਸੀਂ ਆਪੇ ਤਿਆਰ ਕਰਾਉਨੇ ਆ ਜੀ?
ਸਾਰਾ ਆਪਣਾ ਤਿਆਰ ਹੁੰਦਾ ਧੀਮਾਨ ਜੀ, ਫੈਕਟਰੀਆਂ ਲੁਧਿਆਣੇ ਲੱਗੀਆਂ ਹੋਈਆਂ ਆਪਣੀਆਂ।
ਹਾਂਜੀ। ਵਾਹ ਜੀ ਵਾਹ।
ਸਾਰਾ ਜੋਬ ਵਰਕ ਆਪਣਾ ਤਿਆਰ ਹੁੰਦਾ ਹੈ। ਦੁਪੱਟਾ ਮਿਲਣਾ ਪਿਓਰ ਦਾ, ਰੇਟ ਦਾ ਧਮਾਕਾ ਘੱਟੋ ਘੱਟ ਸੌ ਡਿਆ ਦਊਂਗਾ ਇੱਕੋ ਵੈਰਾਈਟੀ ਦੇ ਵਿੱਚ ਅੱਠ ਸੌ ਪਚਾਨਵੇਂ ਦੀ ਰੇਂਜ 'ਚ। ਕਲਰ ਚਾਰਟ ਮਿਲਣੇ ਏਦਾਂ ਦੇ, ਦੇਖੋ ਜੀ।
ਅੱਠ ਸੌ ਪਚਾਨਵੇਂ।
ਅੱਠ ਸੌ ਪਚਾਨਵੇਂ ਰੁਪਏ ਜੀ, ਪਿਓਰ ਜਾਮ। ਉਹਦੇ ਬਾਅਦ ਚੈੱਕ ਕਰਾਓ ਜੀ ਅਗਲੀ ਡਿਜ਼ਾਈਨਿੰਗ, ਪਿਓਰ ਕਰੇਪ ਦੇ ਉੱਤੇ ਆਓ।
ਮਾਡਲ ਵਾਲਾ ਸੂਟ।
ਮਾਡਲ ਵਾਲਾ ਸੂਟ ਜੀ, ਚੈੱਕ ਕਰਾਓ, ਜੋ ਫੋਟੋ ਬਣੀ ਵੀ ਹੈ ਸੇਮ ਡਿਜ਼ਾਈਨਿੰਗ, ਬਾਜੂ ਉਸ ਤੇ ਵੀ ਜ਼ਿਆਦਾ ਸੋਹਣੇ ਬਣੇ ਪਏ ਆ। ਆ ਚੈੱਕ ਕਰਾਓ ਜੀ, ਆ ਲਓ, ਬਾਜੂ ਤੇ ਵੀ ਕੰਮ ਪੂਰਾ ਹੈਵੀ, ਦੁਪੱਟਾ ਲਵਾਇਆ ਜੀ ਨਾਲ ਪਿਓਰ ਚਿਨੌਨ ਦਾ। ਜੈ ਵੀ ਲਾਉਣ ਦੀ ਡਿਜ਼ਾਈਨਿੰਗ ਆ ਜੀ, ਨਾਮ ਨਾਲ ਵਿਕਦੀ ਆ। ਪਿਓਰ ਕਰੇਪ ਦੇ ਨਾਲ ਪਿਓਰ ਚਿਨੌਨ ਦਾ ਦੁਪੱਟਾ, ਸੂਟ ਲਾ ਕੇ ਦੇਣਾ ਜੀ ਨੌਂ ਸੌ ਪਚੱਤਰ ਰੁਪਏ ਦਾ।
ਇਹ ਮਾਰਕੀਟ ਰੇਟ ਕਿੰਨਾ ਹੈ ਜੀ ਇਹਦਾ?
ਮੈਂ ਕਿਹਾ ਮਾਰਕੀਟ ਬਾਰਾਂ ਸੌ, ਪੰਦਰਾਂ ਸੌ, ਸੋਲਾਂ ਸੌ ਰੁਪਏ, ਪੰਜ ਰੰਗਾਂ ਦੀ ਫੈਮਿਲੀ, ਰੇਟ ਨੌਂ ਸੌ ਪਚੱਤਰ ਜੀ।
ਹਾਂ, ਹੈਗਾ, ਹੈਗਾ।
ਉਸ ਤੋਂ ਬਾਅਦ ਅਗਲੀ ਡਿਜ਼ਾਈਨ ਚੈੱਕ ਕਰਾਓ ਜੀ, ਆ ਲਓ ਮਟੈਲਿਕ ਕਲਰ ਚਾਰਟ ਜੀ, ਆ ਲਓ ਸਰਦਾਰੀ। ਜਿਹੜੀਆਂ ਮੇਰੀਆਂ ਭੈਣਾਂ ਚਾਲੀ ਪੰਤਾਲੀ ਸਾਲ ਦੀ ਏਜ ਦੀਆਂ, ਉਹਨਾਂ ਵਾਸਤੇ ਬਹੁਤ ਸੋਹਣੀ ਡਿਜ਼ਾਈਨਿੰਗ ਆ। ਸਾਰਾ ਹੈਂਡ ਵਰਕ ਦਾ ਕੰਮ ਪੂਰੇ ਫਰੰਟ ਦੇ ਉੱਤੇ। ਮੈਂ ਵਾਰ-ਵਾਰ ਕਹਿੰਦਾ, ਬਾਜੂ ਸਭ ਦੇ ਬਣੇ ਵੇ ਮਿਲਣੇ ਆ ਨਾਲ ਜੀ। ਆ ਚੈੱਕ ਕਰਾ ਦਿਓ ਜੀ, ਆ ਲਓ। ਉਸ ਤੋਂ ਬਾਅਦ ਦੁਪੱਟੇ ਮਿਲਣੇ ਆ ਜੀ ਨਾਲ ਪਿਓਰ ਚਿਨੌਨ ਦੇ ਢਾਈ ਮੀਟਰ ਕੱਟ ਦੇ। ਆ ਚੈੱਕ ਕਰਾਓ ਜੀ, ਢਾਈ ਮੀਟਰ ਕੱਟ ਦਾ ਦੁਪੱਟਾ ਪਿਓਰ ਚਿਨੌਨ ਦਾ, ਰੇਟ ਦਾ ਧਮਾਕਾ, ਸੂਟ ਲਾ ਕੇ ਦੇਣਾ ਪੰਦਰਾਂ ਸੋਲਾਂ ਸੋਲਾਂ, ਨੌਂ ਸੌ ਪਚੱਤਰ ਰੁਪਏ। ਧਿਆਨ ਨਾਲ ਰੇਟ ਸੁਣਨੇ ਆ, ਨੌਂ ਸੌ ਪਚੱਤਰ ਰੁਪਏ ਜੀ। ਆ ਲਓ ਕਲਰ ਚਾਰਟ ਸੁਪਰ ਪਾਸ ਚੈੱਕ ਕਰੀ, ਸਭ ਤੋਂ ਜ਼ਿਆਦਾ ਸੁਪਰ ਪਾਸ ਡਿਜ਼ਾਈਨ ਨਿਕਾਲੋ। ਅੰਬੀ ਵਾਲਾ ਸੂਟ ਜੀ, ਅੰਬੀ ਵਾਲਾ। ਆ ਲਓ, ਆ ਚੈੱਕ ਕਰਾਓ ਜੀ, ਪਿਓਰ ਕਰੇਪ ਦਾ ਸੂਟ, ਸਭ ਤੋਂ ਜ਼ਿਆਦਾ ਟ੍ਰੈਂਡਿੰਗ ਵਾਲਾ ਸੂਟ।
ਫਰੈਸ਼ ਮਾਲ।
ਫਰੈਸ਼ ਮਾਲ ਧੀਮਾਨ ਜੀ, ਇਹਨਾਂ ਚ ਹੁੰਦੀ ਆ ਲੁੱਟ।
ਹਾਂਜੀ।
ਤਿੰਨ ਹਜ਼ਾਰ ਪੈਂਤੀ ਸੌ ਐ ਮੰਗ ਕੇ ਹੋ ਜਾਂਦੇ ਆ।
ਅੱਛਾ ਜੀ।
ਆ ਚੈੱਕ ਕਰਾਓ ਜੀ, ਪੂਰਾ ਫਰੰਟ ਦੇ ਉੱਤੇ ਹੈਵੀ ਕੰਮ।
ਤਿੰਨ ਹਜ਼ਾਰ ਪੈਂਤੀ ਸੌ ਵਾਲਾ।
ਪਿਓਰ ਕਰੇਪ ਦਾ ਸੂਟ, ਪੂਰਾ ਫਰੰਟ ਹੈਵੀ ਕੰਮ ਚੈੱਕ ਕਰਾਓ ਜੀ, ਕਿੰਨਾ ਸੋਹਣਾ ਹੋਇਆ ਪਿਆ ਪੂਰਾ ਵਰਕ ਦੇ ਨਾਲ। ਦੁਪੱਟਾ ਮੈਂ ਕਿਹਾ ਉਸ ਤੇ ਵੀ ਜ਼ਿਆਦਾ ਸੋਹਣਾ ਧੀਮਾਨ ਜੀ, ਚੈੱਕ ਕਰੋ ਜੀ, ਪਿਓਰ ਚਿਨੌਨ ਦਾ ਦੁਪੱਟਾ।
ਅੱਛਾ ਜੀ। ਇਹ ਤੁਸੀਂ ਵੀ ਕਿੰਨੇ ਦਾ ਲਾਉਂਗੇ ਹੁਣ?
ਭਾਜੀ, ਮਾਰਕੀਟ ਤਿੰਨ ਹਜ਼ਾਰ ਪੈਂਤੀ ਸੌ ਰੁਪਏ ਰੇਟ ਆ, ਕੋਈ ਟੂ ਸਾਈਡ ਨਹੀਂ, ਦੁਪੱਟਾ ਚੈੱਕ ਨਾ ਕਰਾ ਦਿਓ ਜੀ। ਢਾਈ ਮੀਟਰ ਦਾ ਦੁਪੱਟਾ ਪਿਓਰ ਚ ਹੁੰਦਾ, ਫੋਰ ਸਾਈਡ ਦੁਪੱਟਾ ਜੀ। ਰੇਟ ਦਾ ਧਮਾਕਾ, ਵੀਡੀਓ ਧਿਆਨ ਨਾਲ ਸੁਣਨੀ ਆ। ਤਿੰਨ ਹਜ਼ਾਰ ਪਚਾਨਵੇਂ ਵਾਲੀ ਡਿਜ਼ਾਈਨਿੰਗ, ਸੂਟ ਲਾ ਕੇ ਦੇ ਦੇਣਾ ਬਾਰਾਂ ਸੌ ਪਚਾਨਵੇਂ ਰੁਪਏ ਦਾ।
ਬਾਰਾਂ ਸੌ ਪਚਾਨਵੇਂ।
ਕਲਰ ਦੇਖੋ ਜੀ ਕਿੰਨੇ ਸੋਹਣੇ, ਚਾਰ ਚਾਰ ਰੰਗਾਂ ਦੀ ਫੈਮਿਲੀ ਆ, ਰੇਟ ਦਾ ਧਮਾਕਾ ਬਾਰਾਂ ਸੌ ਪਚਾਨਵੇਂ।
ਕਿਤੇ ਤਿੰਨ ਹਜ਼ਾਰ ਲਾਉਣ ਦੀ ਲੋੜ ਨਹੀਂ ਹੈਗੀ।
ਆ ਲੋ, ਉਹਦੇ ਬਾਅਦ ਆ ਲੋ ਜੀ, ਬਲੈਕ ਸੂਟ ਬੜਾ ਘੱਟ ਮਿਲਦਾ ਜੀ, ਚੈੱਕ ਕਰਾਓ ਜੀ। ਆਓ, ਸੋਲੋ ਬਲੈਕ ਪੀਸ ਬਹੁਤ ਘੱਟ ਬਣਦਾ ਤੇ ਮਿਲਦਾ ਹੀ ਬੜਾ ਘੱਟ ਆ। ਪੱਚੀ ਸੌ ਤਿੰਨ ਹਜ਼ਾਰ ਖਰਚਣ ਦੀ ਕੋਈ ਲੋੜ ਨਹੀਂ, ਪੂਰਾ ਫਰੰਟ ਜਾਲ।
ਜੈਵੀ ਲਾਉਣ ਦਾ ਮਾਲ ਵਿਕਦਾ ਨਾਮ ਦੇ ਨਾਲ। ਦੁਪੱਟਾ ਮਿਲਣਾ ਜੀ ਪਿਓਰ ਚਨਾਉਣ ਦਾ, ਢਾਈ ਮੀਟਰ ਕੱਟਦਾ, ਪ੍ਰੋਪਰ ਢਾਈ ਢਾਈ ਮੀਟਰ ਕੱਟਦੇ ਦੁਪੱਟੇ, ਫੋਰ ਸਾਈਡ ਦੁਪੱਟੇ, ਫੋਰ ਸਾਈਡ ਟੁੱਟ। ਚੈੱਕ ਕਰਾਓ ਜੀ। ਆ ਲਓ, ਰੇਟ ਦਾ ਧਮਾਕਾ, ਇਹ ਵੀ ਇੱਕੋ ਰੇਟ ਲਾ ਕੇ ਦੇਣਾ ਬਾਰਾਂ ਸੌ ਪਚਾਨਵੇਂ ਰੁਪਏ ਦਾ। ਚਾਰ ਚਾਰ ਰੰਗਾਂ ਦੀ ਫੈਮਿਲੀ ਆ, ਸਿਰਫ ਬਾਰਾਂ ਸੌ ਪਚਾਨਵੇਂ। ਆ ਲਓ, ਸੇਮ ਮਾਡਲ ਵਾਲਾ ਪੀਸ ਆ, ਕਰਾਓ ਚੈੱਕ। ਪੂਰੇ ਫਰੰਟ ਦੇ ਉੱਤੇ ਵਰਕ, ਨੈਕ ਚੈੱਕ ਕਰਾਓ ਜੀ, ਕਿੰਨਾ ਸ਼ਾਨਦਾਰ ਬਣਿਆ ਪਿਆ। ਓਏ ਹੋਏ, ਘੇਰਾ ਚੈੱਕ ਕਰਾਓ ਜੀ, ਕਿੰਨਾ ਸੋਹਣਾ ਬਣਿਆ ਪਿਆ। ਉਤੇ ਬਾਅਦ ਬਾਜੂ ਚੈੱਕ ਕਰਾਓ ਜੀ। ਪਿਓਰ ਕਰੇਬ ਨਾ ਹੋਈ ਤਾਂ ਲੱਖ ਰੁਪਈਆ ਨਾਮ ਆ ਮੇਰਾ। ਕਹਿਣ ਦਾ ਮਤਲਬ ਵੀ ਜੋ ਗੱਲ ਕਹਤੀ ਪੱਥਰ ਤੇ ਲਕੀਰ ਆ, ਕੋਈ ਫਰੋਡ ਕੰਮ ਕਰਕੇ ਬਜਾਜੀ ਨਹੀਂ ਵੇਚਣੀ ਹੈਗੀ। ਦੁਪੱਟਾ ਵੀ ਮਿਲੇਗਾ ਨਾਲ ਪਿਓਰ ਚਨੌਨ ਦਾ ਜੀ। ਆ ਚੈੱਕ ਕਰਾਓ ਜੀ, ਆ ਢਾਈ ਮੀਟਰ ਕੱਟ ਦਾ ਦੁਪੱਟਾ ਜੀ। ਆ ਲਓ, ਪ੍ਰੋਪਰ ਢਾਈ ਢਾਈ ਮੀਟਰ ਕੱਟ ਦੇ ਦੁਪੱਟੇ, ਪਿਓਰ ਚਨੌਨ ਦੇ, ਟੂ ਸਾਈਡ ਕੱਟ ਵਰਕ ਹੋਏ ਪਏ ਆ ਆ ਲਓ ਜੀ, ਕਲਰ ਮਿਲਨੇ ਆ ਇਦਾਂ ਦੇ, ਚਾਰ ਚਾਰ ਰੰਗ ਮਿਲਨੇ ਆ।
ਜੀ।
ਸੂਟ ਲਾ ਕੇ ਦੇਣਾ ਜੀ ਸਿਰਫ ਇੱਕ ਹਜ਼ਾਰ ਸੱਠ ਰੁਪਏ ਦਾ।
ਇੱਕ ਹਜ਼ਾਰ ਸੱਠ।
ਧਿਆਨ ਨਾਲ ਸੁਣਨਾ ਧੀਮਾਨ ਜੀ, ਮੇਲੇ ਲੱਗ ਜਾਣੇ, ਰੇਟ ਇਹ ਜੇ ਪਾਦੇ ਆਪਣੇ ਐਤਕੀ ਖੁੱਲੀ ਆ ਲਓ,
ਵਾਹ ਜੀ ਵਾਹ, ਮੇਲਾ ਹੀ ਮੇਲਾ ਜੀ, ਮੇਲਾ। ਮੇਲੇ ਪਹਿਲੇ ਹੀ ਲੱਗੇ ਹੋਏ ਆ, ਮੇਲੇ ਹੋਰ ਲੱਗ ਜਾਣੇ ਆ।
ਆ ਚੈੱਕ ਕਰੋ ਜੀ, ਕੰਟਰਾਸਟ ਦੇ ਵਿੱਚ ਪਿਓਰ ਜੈਵੀ ਲਾਉਣ ਦੀ ਡਿਜ਼ਾਈਨਿੰਗ ਕੰਟਰਾਸਟ। ਆ ਚੈੱਕ ਕਰਾਓ ਜੀ, ਪੂਰਾ ਫਰੰਟ ਦੇ ਉੱਤੇ ਵਰਕ ਆ। ਲਓ, ਆ ਕਰਾਓ ਚੈੱਕ। ਦੁਪੱਟਾ ਲਵਾਇਆ ਜੀ ਨਾਲ ਬੜਾ ਸ਼ਾਨਦਾਰ ਵਿਸਕੋਸ ਔਰਗੰਜੇ ਦਾ ਫੋਰ ਸਾਈਡ ਦੁਪੱਟਾ ਜੀ। ਚੈੱਕ ਕਰਾਓ ਜੀ, ਆ ਲਓ, ਫੋਰ ਸਾਈਡ ਦੁਪੱਟਾ, ਕੰਟਰਾਸਟ ਦੇ ਵਿੱਚ ਡਿਜ਼ਾਈਨਿੰਗ ਆ, ਸਾਰੇ ਨਿਊ ਫੈਬਰਿਕ ਆ। ਇਹ ਸੂਟ ਲੈ ਕੇ ਦੇਣਾ ਜੀ ਗਿਆਰਾਂ ਸੌ ਪਚੱਤਰ ਰੁਪਏ ਦਾ, ਸਿਰਫ ਗਿਆਰਾਂ ਸੌ ਪਚੱਤਰ ਰੁਪਏ ਦੀ ਰੇਂਜ। ਕਲਰ ਮਿਲਨੇ ਆ ਚਾਰ। ਆ ਲਓ, ਉਸ ਤੋਂ ਬਾਅਦ ਅਗਲੀ ਡਿਜ਼ਾਈਨ ਚੈੱਕ ਕਰਾਓ ਜੀ। ਆ ਲਓ, ਜਿਹਨੂੰ ਕਹਿੰਦੇ ਆ ਪਿਓਰ ਗੋਲਡ। ਆ ਚੈੱਕ ਕਰੋ ਜੀ, ਪਿਓਰ ਕਰੇਪ ਦੇ ਉੱਤੇ ਡਿਜ਼ਾਈਨਿੰਗ ਆ। ਲਓ, ਪਿਓਰ ਦਾ ਮਤਲਬ ਕਹਿੰਦੇ ਜਿਹਨੂੰ ਪਿਓਰ ਨੈਚੁਰਲ ਕਰੇਪ। ਆ ਚੈੱਕ ਕਰੋ ਜੀ, ਕਿੰਨੀ ਸੋਹਣੀ ਡਿਜ਼ਾਈਨਿੰਗ ਆ, ਬੜੀ ਡਿਜ਼ਾਈਨਿੰਗ ਸੁਪਰ ਪਾਸ ਆ। ਦੁਪੱਟੇ ਉਸ ਤੇ ਵੀ ਜ਼ਿਆਦਾ ਸੋਹਣੇ ਲਵਾਏ ਆ ਜੀ ਪਿਓਰ ਚਨੌਨ ਦੇ। ਕੋਈ ਨਹੀਂ ਲੈਣਾ ਅਠਾਈ ਸੌ, ਕੋਈ ਨਹੀਂ ਲੈਣਾ ਉਨੱਤੀ ਸੌ, ਕੋਈ ਨਹੀਂ ਲੈਣਾ ਤਿੰਨ ਹਜ਼ਾਰ, ਕੋਈ ਨਹੀਂ ਲੈਣਾ ਪੱਚੀ ਸੌ। ਸੂਟ ਲਾ ਕੇ ਦੇਣਾ ਸੋਲਾਂ ਸੌ ਪੰਜਾਹ ਰੁਪਏ।
ਹਾਂਜੀ, ਸੋਲਾਂ ਸੌ ਪੰਜਾਹ ਰੁਪਏ।
ਸੋਲਾਂ ਸੌ ਪੰਜਾਹ ਰੁਪਏ ਦੀ ਰੇਂਜ ਚ ਪਿਓਰ ਕਰੇਪ ਦਾ ਸੂਟ, ਨੈਚੁਰਲ ਕਰੇਪ, ਕਲਰ ਮਿਲਨੇ ਆ ਚਾਰ।
ਇਹਦਾ ਚਾਰ ਚਾਰ ਹਜ਼ਾਰ ਦੇ ਮਿਲਦੇ ਆ ਜੀ।
ਉਹ ਮੈਂ ਕਿਹਾ ਧੀਮਾਨ ਜੀ, ਕਸਟਮਰਾਂ ਦੇ ਫਾਇਦੇ ਹੀ ਕਰਨੇ ਆ, ਲੁੱਟ ਨਹੀਂ ਕਰਨੀ। ਆ ਲਓ, ਇਹ ਵੀ ਪਿਓਰ ਕਰੇਪ ਤੇ ਡਿਜ਼ਾਈਨਿੰਗ ਆ, ਚੈੱਕ ਕਰਾਓ ਜੀ। ਆ ਲਓ, ਪਿਓਰ ਨੈਚੁਰਲ ਕਰੇਪ, ਬਾਜੂ ਬੜੇ ਸ਼ਾਨਦਾਰ ਵਰਕ ਵਾਲੇ, ਮੋਰਾਂ ਵਾਲਾ ਡਿਜ਼ਾਈਨ।
ਮੋਰਨੀਆਂ।
ਆ ਲਓ, ਉੱਡ ਚੱਲੀਆਂ ਮੋਰਨੀਆਂ, ਬੜਾ ਸੋਹਣਾ ਡਿਜ਼ਾਈਨ ਹੈ ਜੀ।
ਆਹ
ਆ ਲਓ, ਦੁਪੱਟਾ ਮਿਲਣਾ ਪਿਓਰ ਚਨਾਉਣ ਦਾ ਜੀ। ਆ ਲਓ, ਢਾਈ ਮੀਟਰ ਕੱਟਦਾ। ਇਹ ਵੀ ਆਪਾਂ ਨੇ ਇੱਕੋ ਰੇਟ 'ਚ ਦੇਣਾ ਜੀ ਸਾਢੇ ਸੋਲਾਂ ਸੌ ਰੁਪਏ ਦੀ ਰੇਂਜ 'ਚ। ਬਹੁਤ ਸੋਹਣੀ ਸੋਹਣੀ ਡਿਜ਼ਾਈਨਿੰਗ ਹੈ, ਕਲਰ ਚਾਰਟ ਬੜੇ ਸ਼ਾਨਦਾਰ, ਤੇ ਉਸ ਤੋਂ ਬਾਅਦ ਕੁਆਂਟੀਟੀ ਦੀ ਕੋਈ ਕਮੀ ਨਹੀਂ। ਕੰਬਲ ਦਿਖਾ ਤੋ, ਆ ਲੋ ਮਿਲਣੀ ਵਾਲਾ ਕੰਬਲ, ਜਿਹੜਾ ਕਹਿੰਦੇ ਆ ਸਾਢੇ ਤਿੰਨ ਸੌ, ਚਾਰ ਸੌ।
ਹਾਂਜੀ, ਤੁਸੀਂ
ਉਹ ਮੈਂ ਕਿਹਾ ਧੀਮਾਨ ਜੀ, ਆਪਾਂ ਨੇ ਫਾਇਦੇ ਹੀ ਕਰਨੇ ਆ। ਮਿਲਣੀ ਵਾਲਾ ਕੰਬਲ ਸਾਢੇ ਤਿੰਨ ਸੌ ਵਾਲਾ, ਤਿੰਨ ਸੌ ਵਾਲਾ, ਸਿੰਗਲ ਬੈੱਡ ਦਾ ਕੰਬਲ ਦੂੰਗਾ ਵਿਦ ਬੈਗ ਦੇ ਨਾਲ। ਆ ਚੈੱਕ ਕਰਾਓ ਜੀ, ਆ ਲਓ ਕੰਬਲ ਲਾ ਕੇ ਦੇਣਾ ਜੀ ਇੱਕ ਸੌ ਪਚਾਨਵੇਂ ਰੁਪਏ ਦਾ। ਧਿਆਨ ਨਾਲ ਸੁਣ ਲਓ, ਸਾਢੇ ਤਿੰਨ ਸੌ ਵਾਲਾ ਕੰਬਲ ਇੱਕ ਸੌ ਪਚਾਨਵੇਂ। ਆ ਲਓ, ਪਰ ਆਣਾ ਕਿੱਥੇ ਆ? ਐਸਕੇ ਟੈਕਸਟਾਈਲ ਮੋਰਿੰਡਾ ਦੇ ਉੱਤੇ ਆਣਾ ਪੈਣਾ, ਇੱਕ ਸੌ ਪਚਾਨਵੇਂ ਦਾ ਕੰਬਲ। ਉਹਦੇ ਬਾਅਦ ਕੁੜਤਾ ਪਜਾਮਾ ਆ ਲਓ, ਕਹਿੰਦਾ ਲੈ ਲਿਆ ਜਾਮਾ ਪਾਉਣਾ ਚਿੱਟਾ ਕੁੜਤਾ ਪਜਾਮਾ। ਆ ਲਓ, ਆ ਲਓ, ਪਿਓਰ ਸਪੋਰਟ, ਪਿਓਰ ਕਾਟਨ, ਮਤਲਬ ਪਿਓਰ ਕਾਟਨ, ਜੇ ਕੋਈ ਮਿਕਸ ਹੋਇਆ ਤਾਂ ਲੱਖ ਰੁਪਇਆ ਨਾ।
ਪਜਾਮਾ।
ਪਿਓਰ ਸਪੋਰਟ ਦਾ ਕੁੜਤਾ ਪਜਾਮਾ ਜੀ।
ਓਕੇ।
ਬਾਜ਼ਾਰ ਵਿਕਦਾ ਪੰਜ ਸੌ, ਛੇ ਸੌ, ਸਾਢੇ ਛੇ ਸੌ। ਆਪਾਂ ਨੇ ਕਰ ਦੇਣੇ ਭਾਈਆਂ ਦੇ ਵੀ ਫਾਇਦੇ।
ਹਾਂਜੀ, ਤੁਸੀਂ ਹਾਂਜੀ।
ਇੱਕ ਹਜ਼ਾਰ ਦੇ ਧੀਮਾਨ ਜੀ ਲਾ ਕੇ ਦੇਣੇ ਚਾਰ ਕੁੜਤੇ ਪਜਾਮੇ, ਵੀ ਮਤਲਬ ਢਾਈ ਸੌ ਰੁਪਏ ਕੁੜਤਾ ਪਜਾਮਾ।
ਆ ਦੇਖੋ ਜੀ, ਵੀਰਾਂ ਲਈ ਵੀ ਫਾਇਦਾ ਹੈ।
ਵੀਰਾਂ ਲਈ ਵੀ ਫਾਇਦੇ, ਭੈਣਾਂ ਲਈ ਵੀ ਫਾਇਦੇ।
ਹਾਂਜੀ ਹਾਂ।
ਮੈਂ ਤੁਹਾਨੂੰ ਵੀਡੀਓ ਦੇ ਵਿੱਚ ਡਿਜ਼ਾਈਨ ਦਿਖਾਈ ਨਾ ਪਿਓਰ ਜਾਮ ਦੀ ਵੀ ਅੱਠ ਸੌ ਪਚਾਨਵੇਂ ਵਾਲੀ। ਹਾਂਜੀ। ਧੀਮਾਨ ਜੀ ਚੈੱਕ ਕਰਾ ਦਿਓ ਕਿੰਨੀ ਕੁਆਂਟੀਟੀ ਪਈ ਆ।
ਉਹ ਤਾਂ ਸੈਂਪਲ ਸੀ ਇਹ।
ਇੱਕੋ ਇਹ ਸਾਰੇ ਕੁਆਂਟੀਟੀ ਆ ਗਈ ਇੱਧਰ।
ਹਾਂਜੀ।
ਭਾਵੇਂ ਤੁਸੀਂ ਮੋਰਾਂ ਵਾਲੇ ਲੈ ਜਾਓ ਜਿਹੜੇ ਵੀਡੀਓ ਦਿਖਾਏ ਆ, ਭਾਵੇਂ ਤੁਸੀਂ ਆਹ ਲੈ ਜਾਓ, ਇਹ ਸਾਰੀ ਵੈਰਾਈਟੀ ਘੱਟੋ ਘੱਟ ਦੋ ਹਜ਼ਾਰ ਪੀਸ ਪਿਆ, ਇੱਕੋ ਡਿਜ਼ਾਈਨਿੰਗ ਦਾ ਪਿਆ।
ਹਾਂਜੀ। ਹਾਂਜੀ।
ਪਿਓਰ ਜਾਮ ਪੰਦਰਾਂ ਸੌ ਵਾਲੀ, ਅੱਠ ਸੌ ਪਚਾਨਵੇਂ ਵਾਲੀ
ਆ ਦੇਖ ਲਓ ਜੀ, ਐ ਨਾ ਸਮਝੋ ਵੀ ਇੱਕ ਇੱਕ ਸੂਟ ਦਿਖਾਤਾ, ਢੇਰੇ ਲੱਗੇ ਪਏ ਆ, ਚੱਕ ਕੇ ਲੈ ਜਾਓ।
ਵੀ ਭਾਵੇਂ ਟਰੱਕਾਂ ਦੇ ਟਰੱਕ ਪਰ। ਦੇਖੋ ਇੱਕ ਫਾਇਦਾ ਤੁਹਾਨੂੰ ਅੱਜ ਇੱਕ ਫਾਇਦਾ ਹੋਰ ਕਰਨਾ ਪੈਣਾ ਦਾ, ਰੈਡੀਮੇਡ ਸੂਟ ਪਿਓਰ ਕੈਂਬਰਿਕ ਦਾ ਸਟਿਚ ਸਟਿਚ ਕੀਤਾ ਕਰਾਇਆ ਜੀ।
ਹਾਂਜੀ, ਆ ਰੈਡੀਮੇਡ। ਹਾਂ ਹਾਂਜੀ ਹਾਂਜੀ।
ਆ ਚੈੱਕ ਕਰਾਓ ਜੀ, ਨਾਲ ਰਹੇਗਾ ਜੀ ਪਲਾਜੋ ਵੀ ਸਟਿਚ। ਆ ਲਓ, ਪਲਾਜੋ ਵੀ ਸਟਿਚ ਰਹੇਗਾ ਨਾਲ।
ਅੱਛਾ ਜੀ। ਹਾਂਜੀ।
ਇਹ ਤੋਂ ਬਾਅਦ ਜੀ ਮਾਰਕੀਟ ਵਿੱਚ ਸਾਢੇ ਤਿੰਨ ਸੌ ਇੱਕ ਇੱਕ ਬਾਜ਼ਾਰ ਵਿਕਦਾ ਹੈ।
ਸਾਢੇ ਤਿੰਨ ਸੌ ਦਾ ਬਾਜ਼ਾਰ ਚ,
ਆਪਾਂ ਨੇ ਭੈਣਾਂ ਦੇ ਕਰ ਦੇਣੇ ਫਾਇਦੇ, ਇੱਕ ਨਾ ਇੱਕ ਫ੍ਰੀ ਕਰ ਦੇਣਾ। ਸਾਢੇ ਤਿੰਨ ਸੌ ਦੇ ਦੋ ਰੈਡੀਮੇਡ ਸੂਟ, ਸਾਢੇ ਤਿੰਨ ਸੌ ਦੇ ਦੋ।
ਤਿੰਨ ਸੌ ਦੇ ਦੋ। ਆਹ
ਆ ਲਓ ਜੀ, ਕਲਰ ਚਾਰਟ, ਕਲਰ ਚਾਰਟ ਤੇ ਡਿਜ਼ਾਈਨਿੰਗ ਬਹੁਤ ਸੋਹਣੀ ਸੋਹਣੀ ਆ।
ਲਓ ਜੀ, ਆ ਜਾਓ ਫਟਾਫਟ ਆ ਜਾਓ।
ਸਾਈਜ਼ ਐਕਸਲ, ਡਬਲ ਐਕਸਲ ਸਾਰੇ ਮਿਲ ਜਾਣੇ।
ਹਾਂ ਹਾਂਜੀ।
ਪਿਓਰ ਕੈਂਬਰਿਕ ਕਾਟਨ ਦਾ ਸੂਟ, ਨਾਲ ਮਿਲੇਗਾ ਪਲਾਜੋ ਸਟਿਚ।
ਹਾਂਜੀ।
ਸਾਢੇ ਤਿੰਨ ਸੌ ਦੇ ਦੋ ਵੀ ਸਿੰਗਲ ਸੂਟ ਪੈਣਾ ਧੀਮਾਨ ਜੀ ਇੱਕ ਸੌ ਪਚੱਤਰ ਰੁਪਏ ਦਾ।
ਸੌ ਦੇ ਦੋ। ਆਹ
ਉਹਦੇ ਬਾਅਦ ਚੈੱਕ ਕਰੋ ਜੀ, ਆ ਲਓ ਪਿਓਰ ਕਾਟਨ ਸਪੋਰਟ।
ਹਾਂਜੀ।
ਆ ਲਓ, ਇਹ ਵੀ ਬਾਜ਼ਾਰ ਸੂਟ ਵਿਕਦਾ ਤਿੰਨ ਸੌ, ਸਾਢੇ ਤਿੰਨ ਸੌ, ਚਾਰ ਸੌ।
ਹਾਂਜੀ।
ਇਹ ਵੀ ਇੱਕ ਨਾ ਇੱਕ ਫ੍ਰੀ ਕਰਤਾ ਜੀ ਸਾਢੇ ਤਿੰਨ ਸੌ ਦੇ ਦੋ।
ਅੱਛਾ ਜੀ, ਇਹ ਕੱਟ ਕੇ ਦਊਂਗੇ? ਕਿੰਨਾ ਕੱਟੂਗੇ?
ਪੂਰਾ ਪੰਜ ਮੀਟਰ ਮੀਟਰ ਮਾਰ ਕੇ ਲੈ ਕੇ ਜਾਓ, ਪੰਜ ਮੀਟਰ ਮੀਟਰ ਮਾਰ ਕੇ ਦੇਣਾ।
ਪੰਜ ਮੀਟਰ।
ਇੱਕ ਸੌ ਪਚੱਤਰ ਰੁਪਏ ਦਾ ਸਿੰਗਲ ਸੂਟ, ਜੋੜਾ ਮਿਲ ਜਾਣਾ ਸਾਢੇ ਤਿੰਨ ਸੌ ਦਾ ਪਿਓਰ ਕਾਟਨ ਦਾ।
ਆਹ
ਉਹਦੇ ਬਾਅਦ ਇੱਕ ਹੋਰ ਆਫਰ ਲਾਣੀ ਹੈ ਜੀ, ਆ ਲਓ ਚਿਕਨ ਦੇ ਪਲਾਜੋ ਦੇ ਨਾਲ।
ਹਾਂਜੀ। ਅੱਛਾ ਜੀ।
ਬਾਜ਼ਾਰ ਕਹਿੰਦੇ ਸੂਟ ਵਿਕ ਰਿਹਾ ਜੀ ਪੰਜ ਸੌ ਰੁਪਏ ਦਾ।
ਹਾਂਜੀ।
ਡੇਢ ਮੀਟਰ ਪਣੇ ਵਾਲੀ ਰਹੇਗੀ ਕੈਂਬਰਿਕ ਦੀ ਸ਼ਰਟ ਨਾਲ। ਪੰਜ ਸੌ ਵਾਲਾ ਸੂਟ ਇੱਕ ਨਾ ਇੱਕ ਕਰਤਾ ਫ੍ਰੀ ਵੀ ਢਾਈ ਸੌ ਰੁਪਏ ਦਾ ਸੂਟ ਜੀ।
ਹਾਂਜੀ। ਫ੍ਰੀ ਢਾਈ ਸੌ ਰੁਪਏ ਦਾ।
ਚੈੱਕ ਕਰਾਓ ਜੀ, ਢਾਈ ਸੌ ਰੁਪਏ ਦੀ ਰੇਂਜ ਪਿਓਰ ਕੈਂਬਰਿਕ ਨਾ ਹੋਈ ਤਾਂ ਲੱਖ ਰੁਪਿਆ ਨਾ ਆਉਣਾ, ਲੱਖ ਰੁਪਿਆ।
ਆ ਪੰਜ ਸੌ ਦੇ ਦੋ।
ਆ ਲਓ ਜੀ, ਡਿਜ਼ਾਈਨ ਬੜੇ ਸੋਹਣੇ ਸੋਹਣੇ, ਇੱਕ ਤੋਂ ਇੱਕ ਡਿਜ਼ਾਈਨ। ਚਿਕਨ ਦੇ ਪਲਾਜੋ ਦੇਖੋ ਜੀ, ਨਾਲੇ ਕਿੰਨਾ ਸੋਹਣਾ ਮੂਰੀਆਂ ਤੇ ਵਰਕ, ਡਿਜ਼ਾਈਨ ਸੁਪਰ ਪਾਸ, ਭਾਵੇਂ ਜਿੰਨੇ ਮਰਜ਼ੀ ਹਜ਼ਾਰਾਂ ਪੀਸ ਲੈ ਜਾਓ, ਸਿਰਫ ਪੈਣਾ ਢਾਈ ਸੌ ਰੁਪਏ ਦਾ ਸਿੰਗਲ ਸੂਟ।
ਆਹ ਬੜੇ ਪਿਆਰੇ ਪਿਆਰੇ ਡਿਜ਼ਾਈਨ ਹੈ ਜੀ। ਹਾਂ ਹਾਂਜੀ ਹਾਂ। ਹਾਂ ਹਾਂ, ਕਲਰ ਵੀ ਬੜੇ ਸੋਹਣੇ।
ਉਸ ਤੋਂ ਬਾਅਦ ਅੱਗੇ ਆਇਓ ਜੀ, ਆ ਲਓ ਡਰੈਸਾਂ ਵੀ ਤਿਆਰ ਕਰਾ ਦੀਆਂ। ਦੇਖੋ ਜੀ ਇੱਧਰ ਰੈਡੀਮੇਡ ਸਾਰੀ ਵੈਰਾਈਟੀ ਆ, ਚੈੱਕ ਕਰਾਓ ਜੀ। ਆਹ ਡਰੈਸ ਪੈਣੀ ਹੈ ਜੀ ਬਾਰਾਂ ਸੌ ਪਚੱਤਰ ਰੁਪਏ ਚ। ਆਹ ਡਰੈਸ ਪੈਣੀ ਹੈ ਛੇ ਸੌ ਰੁਪਏ ਦੀ ਰੇਂਜ ਦੇ ਵਿੱਚ, ਚੈੱਕ ਕਰਾਓ ਜੀ।
ਆਹ ਰੈੱਡ ਵਾਲੀ?
ਰੈੱਡ ਵਾਲੀ ਛੇ ਸੌ ਰੁਪਏ।
ਅੱਛਾ ਜੀ।
ਆਹ ਪੈਣੀ ਆ ਤੇਰਾਂ ਸੌ ਪੰਜਾਹ ਰੁਪਏ ਦੀ ਰੇਂਜ ਚ।
ਹਾਂਜੀ।
ਆਹ ਪੈਣਾ ਬਨਾਰਸੀ ਸੂਟ ਹੈਂਡ ਵਰਕ ਦੇ ਨਾਲ ਅੱਠ ਸੌ ਪੰਜਾਹ ਰੁਪਏ ਚ।
ਅੱਛਾ ਜੀ।
ਉਹ ਤੋਂ ਬਾਅਦ ਅੱਗੇ ਆਇਓ ਜੀ, ਆ ਲਓ।
ਹਾਂਜੀ।
ਆਹ ਕਰਾਓ ਚੈੱਕ ਜੀ। ਆਹ ਡਰੈਸ ਪੈਣੀ ਆ ਜਿਹੜੀ ਕਹਿੰਦੇ ਆ ਪੱਚੀ ਸੌ, ਤਿੰਨ ਹਜ਼ਾਰ, ਅਠਾਈ ਸੌ।
ਅੱਛਾ ਜੀ।
ਮੈਂ ਕਿਹਾ ਚੋਰੀ ਹੋਣ ਤੇ ਬਚਾ ਦਾਂਗੇ ਤੁਹਾਡੇ ਨੋਟ। ਡਰੈਸ ਲਾ ਕੇ ਦੇਣੀ ਆ ਸਾਢੇ ਨੌਂ ਸੌ ਰੁਪਏ ਦੀ।
ਸਾਢੇ ਨੌਂ ਸੌ ਦੀ।
ਸਾਢੇ ਨੌਂ ਸੌ ਦੀ।
ਆਹਾ।
ਆਹ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਡਰੈਸ ਆ, ਗਿਆਰਾਂ ਸੌ ਪੰਜਾਹ ਰੁਪਏ ਦੀ ਰੇਂਜ ਚ।
ਆਹ। ਗਿਆਰਾਂ ਸੌ ਪੰਜਾਹ।
ਉਹਦੇ ਬਾਅਦ ਚੈੱਕ ਕਰਾਓ ਜੀ, ਆ ਲਓ ਕੁੜਤੇ ਪਜਾਮੇ। ਪਿੰਦਰ, ਕੁੜਤੇ ਪਜਾਮੇ ਚੈੱਕ ਕਰਾਓ ਜੀ, ਆ ਲਓ।
ਕੁੜਤੇ ਆ ਖਾਨਿਆਂ ਦੇ ਖਾਨੇ ਭਰੇ ਪਏ ਆ।
ਖਾਨਿਆਂ ਦੇ ਖਾਨੇ, ਪਿਓਰ ਗੀਜ਼ਾ ਕਾਟਨ ਲੈ ਲਓ, ਭਾਵੇਂ ਜਿਹੜੀ ਮਰਜ਼ੀ ਲੈ ਲਓ ਵੈਰਾਈਟੀ।
ਹਾਂਜੀ।
ਪੰਦਰਾਂ ਸੌ ਵਾਲਾ ਕੁੜਤਾ ਪਜਾਮਾ, ਇੱਕ ਨਾ ਇੱਕ ਕਰਤਾ ਫ੍ਰੀ ਵੀ, ਸਾਢੇ ਸੱਤ ਸੌ ਰੁਪਏ ਦੀ ਰੇਂਜ ਚ ਕੁੜਤਾ ਪਜਾਮਾ ਜੀ, ਡੇਢ ਮੀਟਰ ਪੰਨੇ ਵਾਲਾ।
ਹਾਂਜੀ। ਵਾਹ ਜੀ ਵਾਹ, ਵਾਹ ਜੀ।
ਆ ਚੈੱਕ ਕਰਾਓ ਜੀ ਕੁੜਤਾ ਪਜਾਮਾ ਲਓ, ਲਾਈਨਿੰਗ ਵਾਲਾ, ਸਭ ਤੇ ਟ੍ਰੈਂਡਿੰਗ ਨਿਊ ਨਿਊ ਫੈਬਰਿਕ, ਕੋਈ ਐ ਨਹੀਂ ਵੀ ਸਟਾਕ ਡੈਡ।
ਹਾਂਜੀ।
ਇਹ ਵੀ ਪੰਦਰਾਂ ਸੌ ਦੇ ਦੋ। ਆ ਚੈੱਕ ਕਰਾਓ ਜੀ, ਪੇਪਰ ਕਾਟਨ ਦਾ ਕੁੜਤਾ ਪਜਾਮਾ, ਪੱਚੀ ਸੌ ਵਾਲਾ ਕੁੜਤਾ ਪਜਾਮਾ ਜੀ।
ਅੱਛਾ ਜੀ।
ਇੱਕ ਹਜ਼ਾਰ ਪੰਜਾਹ ਰੁਪਏ ਦੀ ਰੇਂਜ ਪੇਪਰ ਕਾਟਨ।
ਪੰਜਾਹ ਦਾ, ਵਾਹ ਜੀ ਵਾਹ।
ਬਹੁਤ ਵੈਰਾਈਟੀ ਆ ਲਓ ਜੀ, ਪਿਓਰ ਗੀਜ਼ਾ ਕਾਟਨ ਵਾਈਟ ਕੁੜਤਾ ਪਜਾਮਾ, ਪੰਦਰਾਂ ਤੋਂ ਵੀਹ ਮਿਲਣਗੇ ਕਲਰ।
ਹਾਂਜੀ।
ਪੰਦਰਾਂ ਸੌ ਦੇਣੇ ਆ ਜੀ ਦੋ।
ਪੰਦਰਾਂ ਸੌ ਦੇ।
ਪੰਦਰਾਂ ਸੌ ਦੇ ਦੋ। ਉਹਦੇ ਬਾਅਦ ਕਲਰ ਦੇਖੋ, ਕੁਆਂਟੀਟੀ ਦੇਖੋ ਜੀ, ਜਿੰਨੀ ਮਰਜ਼ੀ ਵੈਰਾਈਟੀ ਲੈ ਜਾਓ ਜੀ। ਆ ਲਓ, ਜਿਹੜੇ ਮੇਰੇ ਵੀਰ ਨੇ ਲੈਣੇ ਆ ਕੋਟ ਪੈਂਟ ਦੇ ਕੱਪੜੇ, ਆ ਚੈੱਕ ਕਰਾਓ ਜੀ।
ਹਾਂਜੀ।
ਆ ਲਓ, ਜਿਹੜਾ ਮਰਜ਼ੀ ਕੋਟ ਪੈਂਟ ਕਟਾ ਕੇ ਲੈ ਜਾਓ। ਕੋਈ ਨਹੀਂ ਮੈਂ ਲੈਣਾ ਦੋ ਹਜ਼ਾਰ ਪੱਚੀ, ਕੋਈ ਨਹੀਂ ਲੈਣਾ ਤਿੰਨ ਹਜ਼ਾਰ, ਕੋਈ ਨਹੀਂ ਲੈਣਾ ਚਾਰ ਹਜ਼ਾਰ।
ਹਾਂਜੀ।
ਕੋਟ ਪੈਂਟ ਲਾ ਕੇ ਦੇਣਾ ਜੀ ਸੱਤ ਸੌ ਰੁਪਏ ਦਾ। ਸੱਤ ਸੌ ਰੁਪਏ ਦੀ ਰੇਂਜ ਦਾ ਕੋਟ ਪੈਂਟ, ਜਿਹੜਾ ਮਰਜ਼ੀ ਕਟਾ ਕੇ ਲੈ ਜਾਓ, ਜਿੰਨੀ ਮਰਜ਼ੀ ਲੈ ਜਾਓ ਕੁਆਂਟੀਟੀ। ਉਹਦੇ ਬਾਅਦ ਹੋਰ ਵੱਡਾ ਧਮਾਕਾ ਕਰਨਾ ਜੀ ਏਸੀ ਕੰਫਰਟਰ ਤੇ। ਸਾਡੀ ਦੁਕਾਨ ਦੀ ਸਭ ਤੋਂ ਸੁਪਰ ਪਾਸ ਚੀਜ਼ ਆ ਜੀ। ਆ ਲਓ, ਬਾਜ਼ਾਰ ਵਿਕਦਾ ਪੰਜ ਸੌ ਦਾ ਇੱਕ, ਐਸ ਵਾਲਿਆਂ ਨੇ ਕਰਤੇ ਪੰਜ ਸੌ ਦੇ ਦੋ, ਇੱਕ ਨਾਲ ਇੱਕ ਫ੍ਰੀ। ਕਲਰ ਚਾਰਟ ਚੈੱਕ ਕਰਾਈ ਚਲੋ ਜੀ। ਡਬਲ ਬੈੱਡ ਦਾ ਏਸੀ ਕੰਫਰਟਰ ਸਿਰਫ ਢਾਈ ਸੌ ਰੁਪਏ ਦੀ ਰੇਂਜ 'ਚ।
ਵਾਹ ਜੀ ਵਾਹ।
ਡਿਜ਼ਾਈਨ ਇੱਕ ਤੋਂ ਇੱਕ ਜੀ। ਆ ਲਓ, ਉਹਦੇ ਬਾਅਦ ਤੁਹਾਨੂੰ ਵੈਰਾਈਟੀ ਹੋਰ ਦਿਖਾਵਾਂਗਾ। ਅੰਦਰ ਬੈੱਡ ਸ਼ੀਟ ਦੇਖੋ ਜੀ, ਇਧਰ ਆ ਲਓ। ਬੈੱਡ ਸ਼ੀਟ ਕੋਲ ਇੱਕ ਸੌ ਦਸ ਤੇ ਸ਼ੁਰੂ ਹੋ ਜਾਂਦੀ ਆ।
ਸਾਰੀ ਵੈਰਾਈਟੀ।
ਸਾਰੀ ਵੈਰਾਈਟੀ ਇੱਕੋ ਛੱਤ ਥੱਲੇ ਮਿਲ ਜਾਣੀ, ਕਿਸੇ ਪਾਸੇ ਜਾਣ ਦੀ ਲੋੜ ਨਹੀਂ।
ਲੋੜ ਨਹੀਂ।
ਆ ਲਓ, ਉਹਦੇ ਬਾਅਦ ਇਦਾਂ ਦੇ ਸੂਟ ਫੈਂਸੀ, ਪਗੜੀ ਸੈਂਟਰ ਸਾਹਮਣੇ ਖੁੱਲੇ ਪਏ, ਚੈੱਕ ਕਰੋ ਜੀ, ਸਾਰੇ ਕਲਰ ਮਿਲਣਗੇ। ਘੱਟੋ ਘੱਟ ਹਜ਼ਾਰ ਰੰਗ ਮਿਲੇਗਾ ਜੀ ਪੱਗ ਦੇ ਵਿੱਚ। ਬਿਮਲ ਦੀ ਪੱਗ ਗਾਰੰਟੀ ਵਾਲੀ, ਛੇ ਮਹੀਨੇ ਦੀ ਪੱਗ ਦੀ ਗਾਰੰਟੀ। ਬਾਜ਼ਾਰ ਰੇਟ ਸੱਠ ਰੁਪਏ, ਪੈਂਹਠ ਰੁਪਏ, ਐਸਕੇ ਵਾਲੇ ਨੇ ਲੈ ਕੇ ਦੇਣੀ ਆ ਉਨਤਾਲੀ ਰੁਪਏ ਮੀਟਰ। ਜੇ ਪੱਗ 'ਚ ਡੱਬ ਪੈ ਗਿਆ, ਪੱਗ ਵਾਪਸੀ, ਨਵੀਂ ਪੱਗ ਕੱਟ ਕੇ ਦੇਵਾਂਗੇ। ਉਸ ਤੋਂ ਬਾਅਦ ਜੋ ਅੰਦਰ ਜੀ ਬਹੁਤ ਵੈਰਾਈਟੀ ਆ। ਦੇਖੋ ਚਾਕਲੇਟ ਦਾ ਸੂਟ ਜੀ, ਆ ਲਓ।
ਆ ਚੈੱਕ ਕਰਾਓ, ਚੋਕਲੇਟ ਦਾ ਸੂਟ, ਸਾਰਾ ਡਬਲ ਹੈਡ ਦੇ ਕੰਮ, ਦੁਪੱਟੇ ਲਾ ਕੇ ਦੇਣੇ ਆ ਪਿਓਰ ਮਸਲੀਨ ਦੇ। ਬਾਜ਼ਾਰ ਸੂਟ ਵਿਕਦਾ ਇੱਕ ਹਜ਼ਾਰ ਪੰਜਾਹ ਰੁਪਏ, ਗਿਆਰਾਂ ਸੌ ਰੁਪਏ। ਰੱਖੜੀ ਦੀ ਭਾਰੀ ਸੇਲ ਲੱਗ ਗਈ, ਗਿਆਰਾਂ ਸੌ ਦੇਣੇ ਆ ਦੋ, ਸਾਢੇ ਪੰਜ ਸੌ ਰੁਪਏ ਦਾ ਸੂਟ ਇੱਕ ਜੀ। ਆ ਲਓ, ਜਿੰਨੀ ਮਰਜ਼ੀ ਵੈਰਾਈਟੀ, ਜਿੰਨੀ ਮਰਜ਼ੀ ਕੁਆਂਟੀਟੀ। ਆ ਲਓ, ਉਹਦੇ ਬਾਅਦ ਚੈੱਕ ਕਰਾਓ ਜੀ। ਆ ਲਓ, ਪਿਓਰ ਸ਼ਿਮਰ ਬੇਸ ਦੇ ਉੱਤੇ ਡਿਜ਼ਾਈਨ ਲਿਆਂਦੀ ਆ। ਦੇਖੋ, ਸਾਰਾ ਲਖਨਵੀ ਕੰਮ ਦੁਪੱਟੇ ਦੇ ਉੱਤੇ, ਪਿਓਰ ਸ਼ਿਮਰ ਦੇ ਉੱਤੇ ਸਾਰਾ ਲਖਨਵੀ ਕੰਮ, ਦੁਪੱਟਾ ਮਿਲਣਾ ਜੀ ਨਾਲ ਫੁੱਲ ਪਿਓਰ ਦਾ। ਚੈੱਕ ਕਰਾਓ ਜੀ, ਬਾਜ਼ਾਰ ਰੇਟ ਅਠਾਰਾਂ ਸੌ, ਦੋ ਹਜ਼ਾਰ ਰੁਪਏ, ਐਸਕੇ ਦਾ ਰੇਟ ਸਾਢੇ ਗਿਆਰਾਂ ਸੌ ਰੁਪਏ। ਕਲਰ ਚਾਰਟ ਤੇ ਡਿਜ਼ਾਈਨ ਜਿੰਨੇ ਮਰਜ਼ੀ ਆ ਲਓ, ਇੱਕ ਤੋਂ ਇੱਕ ਮਿਲਣਗੇ ਡਿਜ਼ਾਈਨ, ਜਿਹੜੀ ਮਰਜ਼ੀ ਵੈਰਾਈਟੀ ਲੈ ਲਓ। ਆ ਲਓ, ਇਹ ਵੀ ਪਿਓਰ ਸ਼ਿਮਰ ਦੇ ਵਿੱਚ ਦੂਜਾ ਡਿਜ਼ਾਈਨ ਚੈੱਕ ਕਰਾਓ ਜੀ। ਆ ਲਓ, ਪਿਓਰ ਸ਼ਿਮਰ ਦਾ ਸੂਟ, ਸਾਰਾ ਹੈਂਡ ਵਰਕ ਦਾ ਕੰਮ, ਦੁਪੱਟਾ ਮਿਲੇਗਾ ਨਾਲ ਫੁੱਲ ਪਿਓਰ ਦਾ। ਰੇਟ ਦਾ ਧਮਾਕਾ ਸਿਰਫ ਸਾਢੇ ਗਿਆਰਾਂ ਸੌ ਰੁਪਏ। ਉਸ ਤੋਂ ਬਾਅਦ ਚੈੱਕ ਕਰੋ ਜੀ, ਆ ਲਓ, ਵਿਸਕੋਸ ਔਰਗੰਜਾ ਜੀ। ਆ ਲਓ, ਸਾਰਾ ਹੈਂਡ ਵਰਕ ਦਾ ਕੰਮ ਚੈੱਕ ਕਰੋ ਜੀ, ਮੋਤੀ ਵਰਕ ਦੇ ਨਾਲ ਹੈਂਡ ਵਰਕ, ਪਿਓਰ ਦੀ ਬਾਟਮ।
ਇਹ ਤਾਂ ਮਹਿੰਗਾ ਹੋਣਾ ਜੀ।
ਸਾਰਾ ਦੁਪੱਟਾ ਮਿਲਣਾ ਪਿਓਰ ਚਨੌਨ ਦਾ, ਪੰਦਰਾਂ ਸੌ ਪਚਾਨਵੇਂ ਰੁਪਏ ਜੀ। ਜੋ ਦੱਸਤਾ ਉਹੀ ਮਿਲੇਗਾ, ਵੀਡੀਓ ਸੇਵ ਕਰ ਲਿਓ, ਸਕਰੀਨਸ਼ਾਟ ਲੈ ਕੇ ਰੱਖਿਓ। ਉਹਦੇ ਬਾਅਦ ਆ ਲਓ ਜੀ, ਇਹ ਵੀ ਸਾਰੇ ਲਖਨਵੀ ਸੂਟ ਆ, ਪੂਰੇ ਫਰੰਟ ਦੇ ਉੱਤੇ ਹੈਵੀ ਕੰਮ ਆ। ਚੈੱਕ ਕਰਾਓ ਜੀ, ਆ ਲਓ, ਚਾਰ ਚਾਰ ਹਜ਼ਾਰ, ਪੱਚੀ ਪੱਚੀ ਸੌ, ਪੈਂਤੀ ਪੈਂਤੀ ਸੌ ਐ ਵਿਕਦੇ ਆ ਜੀ। ਆ ਲਓ, ਇਹਦਾ ਵੀ ਰੇਟ ਦਾ ਧਮਾਕਾ ਜੀ। ਆ ਲਓ, ਫਾਇਦਾ ਕਰ ਦੇਣਾ ਅੱਜ ਦੀ ਵੀਡੀਓ ਚ, ਸੂਟ ਲਾ ਕੇ ਦੇਣਾ ਜੀ ਬਾਈ ਸੌ ਰੁਪਏ ਦਾ। ਆ ਲਓ, ਪਿਓਰ ਕਰੇਬ, ਇਹਦੇ ਰੰਗ ਨਹੀਂ ਪੁੱਤ, ਪਿਓਰ ਨੈਚੁਰਲ ਕਰੇਬ ਦਾ ਸੂਟ ਜੀ। ਆ ਲਓ, ਜੇ ਪਿਓਰ ਕਰੇਬ ਨਾ ਹੋਈ ਤਾਂ ਲੱਖ ਰੁਪਿਆ ਨਾ। ਮੇਰੀ ਵੀਡੀਓ ਸੇਵ ਕਰੀ ਚਲੋ, ਮੈਂ ਜੋ ਕਹਿ ਰਿਹਾ। ਆ ਲਓ, ਪੂਰਾ ਹੈਂਡ ਵਰਕ ਦਾ ਕੰਮ ਬੜਾ ਸ਼ਾਨਦਾਰ। ਬਾਜੂ ਦੇਖੋ ਜੀ, ਟੋਟਲੀ ਹੈਂਡ ਵਰਕ ਦੇ ਕੰਮ, ਦੁਪੱਟਾ ਉਸ ਤੇ ਵੀ ਜ਼ਿਆਦਾ ਸੋਹਣਾ ਜੀ। ਆ ਲਓ, ਢਾਈ ਮੀਟਰ ਕੱਟ ਦਾ ਦੁਪੱਟਾ, ਸੂਟ ਲਾ ਕੇ ਦੇਣਾ ਜੀ ਇੱਕੀ ਸੌ ਪੰਜਾਹ ਰੁਪਏ ਦਾ, ਸਿਰਫ ਇੱਕੀ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ। ਚਾਰ ਹਜ਼ਾਰ ਪੰਤਾਲੀ ਸੌ ਦੀ ਡਿਜ਼ਾਈਨ, ਇੱਕੀ ਸੌ ਪੰਜਾਹ। ਆ ਲਓ, ਕਲਰ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਰੰਗ ਆ। ਲਓ, ਸੁਪਰ ਪਾਸ ਡਿਜ਼ਾਈਨਿੰਗ, ਕਲਰ ਜਿੰਨੇ ਮਰਜ਼ੀ ਲਓ, ਡਿਜ਼ਾਈਨ ਮਿਲਣਗੇ ਇੱਕ ਤੋਂ ਇੱਕ। ਫਰਕ ਵਾਲੀ ਦੇ ਆ ਲਓ, ਉਹਦੇ ਬਾਅਦ ਆ ਚੈੱਕ ਕਰੋ ਜੀ। ਆ ਲਓ, ਇਹ ਵੀ ਪਿਓਰ ਕਰੇਪ ਦੇ ਉੱਤੇ ਆ। ਦੇਖੋ ਜੀ, ਕਿੰਨੀ ਸੋਹਣੀ ਡਿਜ਼ਾਈਨਿੰਗ, ਦੁਪੱਟਾ ਵੀ ਜ਼ਿਆਦਾ ਉਸ ਤੇ ਸੋਹਣਾ। ਆ ਲਓ, ਇਹ ਵੀ ਇੱਕੀ ਸੌ ਪੰਜਾਹ ਰੁਪਏ ਦੀ ਰੇਂਜ ਚ ਪਿਓਰ ਕਰੇਪ ਦੇ ਉੱਤੇ। ਆ ਲਓ, ਫਰਕਾਬਾਦੀ ਸੂਟ, ਇਹਦੇ ਵਿੱਚ ਕਲਰ ਮਿਲਣਗੇ ਘੱਟੋ ਘੱਟ ਪੱਚੀ ਤੇ ਤੀਹ ਰੰਗ। ਪਿਓਰ ਕਰੇਬ, ਨੈਚੁਰਲ ਕਰੇਬ ਨਾ ਹੋਈ ਤਾਂ ਮੈਂ ਬਾਰ-ਬਾਰ ਕਹਿੰਦਾ ਲੱਖ ਰੁਪਇਆ ਨਾਮਾ। ਜੋ ਗੱਲ ਮੈਂ ਕਹਿਤੀ ਪੱਥਰ ਤੇ ਲਕੀਰ ਆ ਜੀ। ਆ ਲਓ, ਬਾਜੂ ਹੈਵੀ ਚੈੱਕ ਕਰਾਓ ਜੀ, ਬਾਟਮ ਤੇ ਕੰਮ ਹੈਵੀ, ਦੁਪੱਟਾ ਉਸ ਤੇ ਵੀ ਜ਼ਿਆਦਾ ਸੋਹਣਾ ਲਵਾਇਆ ਜੀ, ਪਿਓਰ ਚਨੌਨ ਦਾ।
ਪਿਓਰ ਚਨੌਨ ਦਾ ਬੜਾ ਢਾਈ ਮੀਟਰ ਕੱਟ ਦਾ ਸੂਟ ਲਾ ਕੇ ਦੇਣਾ ਜੀ ਸਿਰਫ ਉਨੱਤੀ ਸੌ ਪਚਾਨਵੇਂ ਰੁਪਏ ਦਾ। ਲੁਧਿਆਣੇ ਮੇਡ ਦੀ ਡਿਜ਼ਾਈਨਿੰਗ, L D H ਦਾ ਮਾਲ ਚੈੱਕ ਕਰਾਓ ਜੀ। ਆ ਲਓ, ਸਾਰਾ ਪਿਓਰ ਕਰੇਪ ਦਾ ਸੂਟ, ਨੈਕ ਤੇ ਵਰਕ, ਘੇਰੇ ਤੇ ਵਰਕ, ਬਾਜੂ ਚੈੱਕ ਕਰਾਓ ਜੀ ਕਿੰਨੇ ਸ਼ਾਨਦਾਰ ਆ। ਪਤਾ ਕੀ ਆ, ਲੋਕਾਂ ਵਾਲਾ ਕੰਮ ਨਹੀਂ, ਡੀ ਕਰੇਪ ਨੂੰ ਪਿਓਰ ਕਰੇਪ ਕਹੀ ਜਾਂਦਾ। ਜੇ ਪਿਓਰ ਕਰੇਪ ਨਾ ਹੋਈ ਤਾਂ ਲੱਖ ਰੁਪਿਆ ਨਾ ਆ। ਮੇਰੀ ਗੱਲ ਸੁਣ ਲਓ, ਪਿਓਰ ਚਨੌਨ ਦਾ ਦੁਪੱਟਾ, ਪੱਚੀ ਸੌ ਵਾਲੀ ਡਿਜ਼ਾਈਨਿੰਗ, ਇੱਕ ਨਾਲ ਇੱਕ ਫ੍ਰੀ, ਸਾਢੇ ਬਾਰਾਂ ਸੌ ਸੂਟ ਜੀ। ਆ ਲਓ, ਕਲਰ ਚਾਰਟ ਚੈੱਕ ਕਰੀ ਚਲੋ ਜੀ, ਕਿੰਨੇ ਸੋਹਣੇ ਸੋਹਣੇ ਰੰਗ ਆ, ਕੁਆਂਟੀਟੀ ਤੇ ਡਿਜ਼ਾਈਨਿੰਗ ਬਹੁਤ ਆ। ਆ ਲਓ, ਇਹ ਵੀ ਪਿਓਰ ਕਰੇਪ ਚ ਡਿਜ਼ਾਈਨਿੰਗ ਹੈ ਜੀ। ਆ ਲਓ, ਸਾਰੀ ਡਿਜ਼ਾਈਨਿੰਗ ਇੱਕੋ ਵੈਰਾਈਟੀ ਚ ਘੱਟੋ ਘੱਟ ਤੁਹਾਨੂੰ ਡਿਜ਼ਾਈਨ ਮਿਲਣਗੇ ਸੌ। ਦੁਪੱਟੇ ਮਿਲਣਗੇ ਪਿਓਰ ਚਨੌਨ ਦੇ ਵਿੱਚ, ਪਿਓਰ ਚਨੌਨ ਦੇ ਦੁਪੱਟੇ, ਢਾਈ ਢਾਈ ਮੀਟਰ ਕੱਟ ਦੇ, ਪੱਚੀ ਸੌ ਦੇ ਦੋ ਸੂਟ, ਬਹੁਤ ਸੋਹਣੀ ਡਿਜ਼ਾਈਨਿੰਗ ਆ। ਲਓ ਦੇਖੋ, ਕੋਈ ਐ ਨਹੀਂ, ਭਾਵੇਂ ਤੁਸੀਂ ਬ੍ਰਾਂਡ ਲੈਣੇ ਆ, ਰਾਮ ਟੈਕਸ, ਆ ਲਓ, ਰਾਮ ਟੈਕਸ ਦੇ ਸੂਟ ਵੀ ਮਿਲਣਗੇ। ਇੱਕੋ ਛੱਤ ਥੱਲੇ ਸਾਰੀ ਵੈਰਾਈਟੀ ਇੱਕੋ ਛੱਤ ਥੱਲੇ ਮਿਲ ਜਾਣੀ, ਕਿਸੇ ਪਾਸੇ ਜਾਣ ਦੀ ਲੋੜ ਨਹੀਂ। ਫਟਾਫਟ ਆ ਜਾਓ ਐਸਕੇ ਟੈਕਸਟਾਈਲ ਮੋਰਿੰਡਾ। ਕਹਿੰਦੇ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣੀ ਆ, ਕਹਿੰਦੇ ਵੀਡੀਓ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਆਪਾਂ ਨੇ ਆਣਾ ਕਿੱਥੇ ਹੈ? ਐਸਕੇ ਟੈਕਸਟਾਈਲ ਮੋਰਿੰਡਾ, ਮੇਨ ਲੁਧਿਆਣਾ ਹਾਈਵੇ, ਆਪੋਜ਼ਿਟ ਰਾਜਮਾ ਪੈਲਸ।